ਚੱਲ ਹੁਣ
ਹਾਂ ਬਾਈ ਨਿਬੜ ਗਏ।
ਨਿਬੜ ਗਿਆ ਬਾਈ ਸਾਰਿਆਂ ਦਾ ਔਖਾ ਨਿਬੜਿਆ ਔਖਾ ਪਰ ਪ੍ਰੋਸੈਸ ਹੀ ਥੋੜਾ ਹੀ ਤਾਂ ਪਹਿਲਾਂ ਗਲਤ ਫਾਰਮ ਭਰ ਹੋ ਗਏ ਤੇ ਦੋ ਕੁ ਫਿਰ ਠੀਕ ਕਰਤੇ।
ਹਾਂ ਹਾਂ ਠੀਕ ਹੈ। ਚਲੋ ਬਾਈ ਕਰਤਾਰਪੁਰ ਦੀ ਆਪਣੀ ਇਨਕੁਆਇਰੀ ਹੋ ਗਈ 6 ਬੰਦਿਆਂ ਦੀ।
ਹਾਂ
ਕੋਰੀਡੋਰ ਪ੍ਰਧਾਨ ਤਾਂ ਸਭ ਤੋਂ ਬਾਅਦ ਆਇਆ ਨੰਬਰ।
ਬਾਅਦ ਚ ਨੰਬਰ ਲਾਇਆ ਮੈਨੂੰ ਤਾਂ ਐਂ ਵੀ ਨੰਬਰ ਲੱਗਣਾ ਹੀ ਨਹੀਂ। ਤੁਸੀਂ ਤੁਹਾਡੀ
ਪ੍ਰਧਾਨ ਜੀ ਇਹ ਵੀ ਖੇਚਲ ਜ਼ਿਆਦਾ ਹੁੰਦੀ ਨਾ।
ਦੇਖ ਲਾ ਬੈਠੇ ਆ ਰਾਤ 10 ਵਜੇ ਦੇ ਬੈਠੇ ਆ।
ਲਓ ਜੀ ਬਾਈ ਤਿਆਰੀ ਆ ਬੰਦੇ ਜਾਣ ਦੀ।
ਥੋੜਾ ਬੋਲਿਆ ਵਾ ਵਿੱਚ
ਹਾਂ ਬਾਈ ਤੁਸੀਂ ਕੱਲ ਪਰ ਗਏ?
ਅੱਜ ਤਾਂ ਕਹਿੰਦੇ ਵੀ ਸਵੇਰ ਨੂੰ ਆਵੇ ਸਾਡੀ।
ਕਾਹਤੇ ਠੰਡ ਠੰਡ ਜਾਣਾ?
ਹੋਰ ਹੁਣ ਤੇ ਕੰਮ ਕਾਰ ਦਾ ਟਾਈਮ ਹੋ ਗਿਆ ਦੁਪਹਿਰਾ ਦੁਪਹਿਰਾ ਹੁੰਦਾ।
ਨਾਲੇ ਗੱਲ ਆਏ ਆ ਵੀ ਸੰਗਰਾਂਦ ਦਾ ਕੱਲ੍ਹ ਨੂੰ ਨਾਲੇ ਮੱਥਾ ਟੇਕ ਆਉਂਗੇ।
ਚੱਲ ਕੋਈ ਨਹੀਂ। ਮੈਂ ਕਿ ਲਿਆ ਸਕੂਟਰੀ? ਹਾਂ। ਅੱਜ ਵੀ ਆ ਸਾਦੀ ਆ ਬਾਈ ਤਿਆਰੀ ਰੱਖਿਓ।
ਅੱਜ ਦੀ ਬੰਨ ਲਾ ਦੇਣਾ।
ਹਾਂ।
ਅੱਜ ਬਾਨਾ ਵੀ
ਮੈਂ ਕਿ ਪਾਵਰ ਬੈਂਕ ਬਾਬਾ ਬੁੱਧਾ ਸਿੰਘ ਦਾ ਹਾਂ
ਲੋ ਜੀ ਬਾਈ 6 ਜਾਣਿਆਂ ਦੀ ਆ ਗਈ ਇਨਕੁਆਇਰੀ ਬਾਕੀ ਫਾਰਮ ਸਾਰੇ ਦੇ ਭਰ ਹੋ ਗਏ।
ਬਾਬਾ ਬੁੱਧਾ ਸਿੰਘ
6 ਬੰਦੇ?
ਛੇ ਬੰਦੇ। ਇਹਨਾਂ ਦਾ ਰਾਤ ਭਰ ਹੋਏ
ਹਾਂ ਵਿੰਦਰ ਬਾਈ ਕੱਲੂ
ਮੇਰੀ ਹਾਂ ਕਹਿੰਦਾ ਸ਼ਾਮ ਤੱਕ ਆਏ ਜਾਵੇ ਨਹੀਂ ਵੀ ਕਹਿੰਦੇ ਕੱਲ੍ਹ ਨੂੰ ਆ ਜੂਗੀ।
ਤਰੀਕ ਆ ਗਈ ਬਾਈ ਚਾਰ।
ਕੱਲੂ ਹੈ ਠੀਕ ਹੈ। ਕਿਹੜੇ ਬੰਦੇ ਚਾਰ? ਉਹਨੇ 6 ਜਾਣੇ।
ਛੇ ਜਾਣੇ ਰਾਜੂ ਬਾਈ ਦੋਹੇ ਆਪਾਂ ਮਹਿਕ ਵਿੱਕੀ ਬਾਈ ਪੱਪੀ ਦਾ ਆਪਣਾ
ਠੀਕ ਹੈ। ਬਾਕੀ ਬਾਕੀ 10 ਜਣੇ ਹੋਣੇ ਹਲੇ ਵਿੰਦਰ ਬਾਈ ਹੋਰ?
11
11 ਜਣੇ ਹੋ ਗਏ 17 ਬੰਦੇ ਆ।
11 ਵਾਂ ਤੇ ਜਤਿੰਦਰ ਦੀ ਭੋਰੇ ਵਾਲੀ।
ਲੈ
ਅੱਛਾ ਹਾਂ।
ਹਰੀਪੁਰ ਵਾਲੀ ਦੀ ਉੱਥੇ ਆ ਜਾਣੀ। ਆਪਣੇ 10 ਰਹਿ ਗਏ ਸਮਝ ਲੈ।
ਪਿੱਛੇ?
ਹੈ?
ਫਿਰ ਹਾਂ ਨੌ ਹੀ ਰਹਿ ਗਏ।
ਜਤਿੰਦਰ ਵੀ ਡਿਕਲੇਅਰ ਹੋ ਗਿਆ।
ਨੌ ਕੁ ਰਹਿ ਗਏ। ਜਤਿੰਦਰ ਦੀ ਆਲੀ ਕਹਿੰਦਾ ਮੈਂ ਸਦਰ ਥਾਣੇ ਮੈਂ ਪਹੁੰਚਿਆ ਵੇ।
ਅੱਛਾ।
ਆ ਜਿੰਦਾ ਜੋ ਹੁੰਦਾ ਅੱਛਾ ਗਿਆ।
ਜਿਹੜਾ ਜਿਹੜਾ ਇਲਾਕਾ ਹੈ ਜਿਹਨੂੰ ਥਾਣਾ ਪੈਂਦਾ ਉਹਦੇ ਉੱਥੇ ਹੀ ਆਉਣੀ ਹੈ ਤਾਂ ਹੀ ਮੈਂ ਕਹਿੰਦੇ ਪੁੱਛਿਆ ਤਾਂ ਵੀ ਨੂਰਪੁਰ ਵੇਦੀ
ਹਾਂ ਉੱਥੇ ਆਉਂਦੀ ਹੈ
ਤਾਂ ਹੀ ਪ੍ਰਿਤਪਾਲ ਨੇ ਮੈਨੂੰ ਫੋਨ ਕਰਿਆ ਮੈਂ ਤੇ ਪ੍ਰਿਤਪਾਲ ਦਾ ਨਾਮ ਲਿਆ ਹੋ ਗਿਆ। ਪ੍ਰਿਤਪਾਲ ਕਹਿੰਦਾ ਦੁਬਾਰਾ ਪੁੱਛੋ ਕਹਿੰਦਾ ਪ੍ਰਿਤਪਾਲ ਸਿੰਘ ਦੀ ਨਹੀਂ ਪ੍ਰਿਤਪਾਲ ਦੀ ਉੱਥੇ ਆ ਗਈ।
ਕਿੱਥੇ?
ਮੋਹਾਲੀ।
ਅੱਛਾ।
ਨਾ ਠੀਕ ਹੈ ਫਿਰ ਤਾਂ
ਉਹ ਆਧਾਰ ਕਾਰਡ ਨੇ ਭੇਜਣੀ ਹੈ।
ਹਾਂ ਘਰ ਵਧੀਆ ਵਧੀਆ।
ਨਾ ਠੀਕ ਰਿਹਾ? ਚਲੋ।
ਫਿਰ ਅੱਠ ਰਹਿ ਗਏ ਆਪਾਂ।
ਹਾਂ
ਅੱਠ ਬਰਾਬਰ ਜੀ ਆ ਗਏ 6 ਅੱਜ ਚਲੇ ਗਏ 6 ਕੱਲ੍ਹ ਨੂੰ ਰਹਿ ਗਏ 7
ਅੱਠ ਰਹਿ ਗਏ
ਆਧਾਰ ਕਾਰਡ ਨੇ ਭੇਜਣੀ ਹੈ ਨਾ ਉਹ ਥਾਣੇ 'ਚ
ਬਾਕੀ ਬਾਈ ਬੰਦੇ ਆ ਰਹੇ ਆ। ਕਹਿੰਦੇ ਇੱਕ ਵਾਰ ਤਾਂ ਥਾਣੇ 'ਚ ਐਂਟਰ ਹੋਣਾ ਪੈਣਾ ਜੇ ਪਾਕਿਸਤਾਨ ਜਾਣਾ ਹੈ। ਅੰਦਰ ਬਾਈ
ਨਹੀਂ
ਲਓ ਜੀ ਬਾਈ ਤਿਆਰੀ ਆ ਬੰਦੇ ਜਾਣ ਦੀ।
ਥੋੜਾ ਬੋਲਿਆ ਵਾ ਵਿੱਚ
ਹਾਂ ਬਾਈ ਤੁਸੀਂ ਕੱਲ ਪਰ ਗਏ?
ਅੱਜ ਤਾਂ ਕਹਿੰਦੇ ਵੀ ਸਵੇਰ ਨੂੰ ਆਵੇ ਸਾਡੀ।
ਕਾਹਤੇ ਠੰਡ ਠੰਡ ਜਾਣਾ?
ਹੋਰ ਹੁਣ ਤੇ ਕੰਮ ਕਾਰ ਦਾ ਟਾਈਮ ਹੋ ਗਿਆ ਦੁਪਹਿਰਾ ਦੁਪਹਿਰਾ ਹੁੰਦਾ।
ਨਾਲੇ ਗੱਲ ਆਏ ਆ ਵੀ ਸੰਗਰਾਂਦ ਦਾ ਕੱਲ੍ਹ ਨੂੰ ਨਾਲੇ ਮੱਥਾ ਟੇਕ ਆਉਂਗੇ।
ਚੱਲ ਕੋਈ ਨਹੀਂ। ਮੈਂ ਕਿ ਲਿਆ ਸਕੂਟਰੀ? ਹਾਂ। ਅੱਜ ਵੀ ਆ ਸਾਦੀ ਆ ਬਾਈ ਤਿਆਰੀ ਰੱਖਿਓ।
ਅੱਜ ਦੀ ਬੰਨ ਲਾ ਦੇਣਾ।
ਹਾਂ।
ਅੱਜ ਬਾਨਾ ਵੀ ਸਵੇਰ ਨੂੰ ਆਉਂਗੀ ਭਾਈ
ਮੈਂ ਕਿ ਪਾਵਰ ਬੈਂਕ ਨਹੀਂ ਆਇਆ
ਇਹਨਾਂ ਤੇ ਹੋਈ ਨਹੀਂ।
ਬਾਈ।
ਫਿਰ ਇੱਕ ਅੱਧੀ ਹੋਰ ਲੈ ਇੱਕ ਤਾਂ ਮੈਂ ਚੱਕ ਲਈ।
ਕਿਆ ਚੀਜ਼ ਬਾਈ?
ਫਿਰ ਸਾਨੂੰ ਉੱਥੇ ਇਹ ਫਾਰਮ ਕਈਆਂ ਨੇ ਭਰਨੇ ਪੈਂਦੇ ਆ।
ਹੂੰ
ਇੱਕ ਬੰਦੇ ਨੂੰ ਟਾਈਮ ਲੱਗਦਾ।
ਬੰਦਰ ਦੇ ਦੇ ਪੈਨਸ਼ਨ ਕੋਈ ਭਾਈ।
ਪੈਨ ਦੇ ਦੀ ਯਾਰ ਬੰਦੇ
ਉਹ ਉੱਥੇ ਨਹੀਂ ਮਿਲਦੀ ਥਾਣੇ 'ਚ ਪੈਨਸ਼ਨ
ਪਹਿਲੀ ਵਾਰ ਚੱਲੇ ਆ ਪਹਿਲੀ ਵਾਰ ਚੱਲੇ ਆ ਤਾਂ ਦੂਈ ਕੱਚੀ ਦੇ ਦੀ।
ਹੂੰ।
ਹੈ ਮਟਈ ਦਾ ਹੀ ਆਉਂਗੇ।
ਕੱਚੀ
ਤਿੰਨ ਨਾ ਨਹੀਂ ਡੰਕ ਦੇ ਦੀ।
ਕੱਚ ਬਾਈ ਕੱਚੀ ਪੈਨਸਲ ਚਾਹੀਦੀ ਹੈ ਫਾਰਮ ਗੱਲ ਤੋਂ
ਬਿਜਲੀ ਦਾ ਕਹਿਣਾ ਕਹਿੰਦਾ ਡੰਕ ਆਲਾ ਜੇ ਡੰਕ ਦੇ ਦੀ ਡੰਕ
ਆਓ
ਬਿਸਤਰੇ ਮੇਰਾ ਪਿਆ ਪਾਵਰ ਬੈਂਕ
ਕਹਿੰਦਾ ਡੰਕ ਚਾਹੀਦਾ ਫੈਰ ਕਰਨੀ ਆ
ਕਿਆ ਚੀਜ਼?
ਪਾਵਰ ਬੈਂਕ ਪਾਵਰ ਬੈਂਕ।
ਫਰਿੱਜ ਮਾ ਲਾ ਦੇ ਬਾਈ ਚਾਰਜ ਹੋ ਜਾਊਗਾ।
ਹਾਂ ਪਰ ਜਾਮ ਤਾਂ ਬੰਦ ਪਿਆ।
ਟਾਈਮ ਹੈ ਕਿ ਦਾ ਉਹਨਾਂ ਅਮਨੇ ਕਹਿੰਦਾ ਚੱਲ ਮੋਟਰ ਚੱਕ ਤੁਰ
ਹਾਂ।
ਲਓ ਜੀ ਬਾਈ ਜਿੱਕਣ ਆਏ ਤੇ ਉੱਕਣਾ ਹੀ ਚੱਲੇ। ਹਾਂ ਕਿੰਨੀਆਂ ਜਾਮਣਾਂ ਖਾ ਲੀਆਂ ਬਹੁਤ ਖਾ ਲੀਆਂ। ਨਹੀਂ ਮੈਂ ਕਿੰਨੀਆਂ ਖਾ ਲੀਆਂ?
ਮੈਂ ਤਾਂ ਝੋਲਾ ਭਰ ਲੈ ਚੱਲਿਆ।
ਬਾਈ ਕਿਹੜਾ ਭਾਵ ਕਹਿੰਦੇ ਉਹੀ ਕੰਮ ਹੋਇਆ ਖਾਲੀ ਆਈ ਖਾਲੀ ਚੱਲੇ। ਨਹੀਂ ਮੈਂ ਜਿੱਕਣਾ ਕਹਿੰਦੇ ਵੀ ਨੰਗੇ ਆਏ ਨੰਗੇ ਹੀ ਜਾਣਾ ਹੈ। ਉਹ ਕੰਮ ਹੋ ਗਿਆ ਸਾਡੇ ਕੋਲ ਤਾਂ। ਹਾਂ ਹੋ ਗਿਆ ਹੀਲਾ ਮੋਟਰ ਪਾ ਕੇ?
ਅੰਬੀ ਮਿਲ ਗਏ ਸੁੱਕੇ ਤਾਂ ਨਹੀਂ ਘਰ ਨੂੰ ਚੱਲੇ।
ਬਾਈ ਆਪਣਾ ਪ੍ਰੋਜੈਕਟ ਹੋ ਗਿਆ ਪਾਸ ਕਰਤਾਰਪੁਰ ਵਾਲਾ।
ਹੂੰ।
Date ਮਿਲ ਗਈ ਆਪਾਂ ਨੂੰ 4 ਤਰੀਕ।
ਹਾਂਜੀ।
ਠੀਕ ਹੈ ਐਤਵਾਰ ਦੀ?
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਐਤਵਾਰ ਬਾਈ?
ਠੀਕ ਹੈ।
ਸ਼ਨੀਵਾਰ ਨੂੰ ਆਪਾਂ ਜਾਵਾਂਗੇ ਐਤਵਾਰ ਨੂੰ ਉੱਥੇ ਐਂਟਰੀ ਆਪਣੀ।
ਠੀਕ ਆ।
ਆਪਾਂ ਹੋ ਗਏ 18 19 ਜਾਣੇ ਹੋ ਗਏ।
ਬਥੇਰੇ ਹੈ ਬਹੁਤ ਹੈ।
ਕਿ ਨਹੀਂ?
ਠੀਕ ਹੈ ਇੰਨੇ ਕੁ ਜ਼ਿਆਦਾ ਵੀ ਫਿਰ ਔਖੇ ਰਹਿੰਦੇ ਟਰੇਲੇ 'ਚ।
ਹੂੰ ਵਧੀਆ ਬਈ ਇੰਨੇ ਕੁ ਠੀਕ ਹੈ।
ਹੂੰ
ਇੰਨੇ ਖੁੱਲੇ ਡੁੱਲੇ ਜਾਉਂਗੇ ਆਰਾਮ ਨਾਲ।
ਹੂੰ 19 ਜਾਣਿਆਂ ਵਿੱਚ ਇੱਕ ਜਤਿੰਦਰ ਹੋ ਗਿਆ ਭਿਉਰੇ ਵਾਲਾ।
ਠੀਕ ਹੂੰ।
ਬਾਕੀ ਪੰਜ ਚਾਰ ਜਾਣੇ ਆ ਤਿੰਨ ਕੁ ਜਾਣੇ ਦੇ ਹਲੇ ਰਹਿੰਦੇ ਹਲੇ ਪਰ ਪ੍ਰਧਾਨ ਰਹਿੰਦਾ ਏ।
ਦੋ ਬੰਦੇ ਰਹਿੰਦੇ ਹਾਲੇ। ਪ੍ਰਧਾਨ ਇੱਕ ਦਲਵੀਰ ਹੋਰ ਕਿਹੜਾ ਹੈ?
ਦਲਵੀਰ ਇਹ ਇੱਕ ਤੇਜ ਬਾਈ ਰਹਿੰਦਾ ਏ।
ਤੇਜ ਦਾ ਵੀ ਨਹੀਂ ਆਇਆ?
ਚਾ ਹਾਂ ਚਾਰ ਕੁ ਜਾਣੇ ਰਹਿ ਗਏ ਹਲੇ।
ਅੱਛਾ ਚੱਲ ਆਜੂ ਸ਼ਾਮ ਸਾਈ।
ਹਾਂ ਤਾਂ ਕਰਕੇ ਬਾਈ ਹਾਂ ਅੱਜ ਹੀ ਆਏ।
ਆਹ ਅੱਜ ਆਏ ਸਾਰੇ ਹੁਣ? ਫਿਰ ਚੱਲਦਾ ਹਾਲੇ ਕੰਮ ਉਹਨਾਂ ਦਾ।
ਚੱਲ ਚੱਲਦਾ
ਮੇਰਾ ਤਾਂ ਸਾਜਰੇ ਆ ਗਿਆ ਸਵੇਰੇ।
ਹਾਂ ਉਹ ਠੀਕ ਹੈ ਠੀਕ ਆ ਫਿਰ ਚੱਲਦਾ ਉਹਨਾਂ ਦਾ ਪਰ ਉਹ।
ਮੇਰਾ ਰਾਤ ਆ ਗਿਆ ਬਾਈ। ਚੱਲਦਾ ਪ੍ਰੋਸੈਸ ਬਾਕੀ ਜਿਹਦੇ ਜਿਹਦੇ ਆਈ ਜਾਂਦੇ ਉਹਨੂੰ ਮਾੜੀ ਜਿਹੀ ਖੁਸ਼ੀ ਆ ਹਲੇ ਦੂਆ ਡਾਊਨ ਆ।
ਹੂੰ।
ਢਿੱਲੇ ਚੱਲਦੇ ਆ ਹੋ ਜਾਣਾ ਕੰਮ ਪਰ ਉਹਨਾਂ ਦੇ ਮਨ 'ਚ ਹੁਣ ਡਰ ਜਾ ਹਲੇ ਕਿ ਨਹੀਂ?
ਆ ਢਿੱਲੇ ਚੱਲਦੇ ਹਾਲੇ। ਹੂੰ ਹੂੰ ਵਾਹ।
ਬਾਕੀ ਬਾਈ ਜੀਰਾ ਜੀਰਾ ਬਣ ਕੇ ਆਈ ਜਾਂਦਾ ਗਰੁੱਪ ਬਣਾ ਲਿਆ ਸੀ। ਗਰੁੱਪ 'ਚ ਫੋਟੋ ਪਾਈ ਜਾਂਦੀ ਵੀ ਆਹ ਬੰਦੇ ਦਾ ਬਣ ਗਿਆ। ਉਹਤੇ ਬਾਅਦ ਮੈਂ ਇੱਕ ਦਿਨ ਵੈਰੀਫਿਕੇਸ਼ਨ ਹੋਣੀ ਬਾਈ ਪੁਲਿਸ ਦੀ ਮੈਂ। ਉਹ ਤਾਂ ਐਡੀ ਪੁੱਛ ਗਿੱਛ ਨਹੀਂ ਹੈਗੀ।
ਹੂੰ ਇੱਕ ਦਿਨ ਉਹ ਤਾਂ ਇੱਕ ਦੂਜੇ ਦੀ ਗਵਾਹੀ ਪੈ ਜਾਂਦੀ ਐ ਉੱਥੇ ਗਿਆ ਇਹ ਇੱਕ ਪਿੰਡ ਹੀ ਆ ਕਿਹੜੇ ਹੋਰ ਪਿੰਡ ਆ ਕੋਈ
ਬਸ।
ਉਹ ਤਾਂ ਫਾਰਮੈਲਿਟੀ ਫਾਰਮੈਲਿਟੀ ਹੁੰਦੀ
ਇੱਕੇ ਪਿੰਡ ਆ।
ਹਾਂ ਇਹ ਤਾਂ ਹੈ।
ਬਾਈ
ਹਾਂ।
ਆਮਨੇ ਇੱਕ ਹੈ ਜਦ ਆਪਾਂ ਨੇ ਜਾਣਾ ਇਕੱਠਾ ਗਰੁੱਪ ਉਤਰਨਾ ਉੱਥੇ ਇੱਕ ਆ ਇਕੱਠੇ ਜਾਣ ਵੀ ਦਿੰਦੇ ਹੋਣੇ ਬਾਈ ਦੇ ਰਹਿੰਦੇ ਆ।
ਹੂੰ
ਨਾ ਬਾਈ ਗਿਆ ਵਾ ਤੁਸੀਂ ਤਾਂ ਇਕੱਠੇ ਹੋਏ ਦੇ ਹਨਾ।
ਨਾ ਨਾ ਯਾਰ ਕਿੱਥੇ ਜਾਣਾ ਮੈਂ ਨਹੀਂ ਗਿਆ ਹੈਗਾ।
ਬਾਈ ਵੀ ਗਿਆ ਵੀ ਪਹਿਲੀ ਵਾਰ ਵਾਲਾ ਉਹ ਉਹਨੇ ਮੈਕ ਨੇ ਕਰਿਆ ਫੋਨ।
ਮੈਂ ਵੀ ਪਹਿਲੀ ਵਾਰ ਚੱਲਿਆ ਬਾਈ ਅੱਛਾ ਹਾਂ।
ਕਹਿੰਦਾ ਗਰੁੱਪ 'ਚ ਜੇ ਕੋਈ ਦੂਈ ਵਾਰ ਵਾਲਾ ਏ ਕਹਿੰਦਾ ਉਹ ਆਪਣਾ ਪਹਿਲੀ ਵਾਰ ਦਾ ਭੇਜੋ ਬਾਈ।
ਹੂੰ ਹੂੰ।
ਵੀ ਡਾਟਾ ਇੰਨੀ ਤਰੀਕ ਨੂੰ ਜਾ ਕੇ ਆਏ।
ਹੂੰ।
ਪਹਿਲੀ ਦੂਈ ਵਾਰ ਰਾਜਾ ਬਾਈ ਦਾ ਕਹਿੰਦਾ ਮੇਰੇ ਤੇ ਜਾ ਵੀ ਹੋ ਜਾਊਗਾ।
ਹੂੰ।
ਕਹਿੰਦਾ ਮੈਂ ਹੁਣ ਦੂਈ ਵਾਰ ਵਾਲਾ ਬੈਗ ਵਿੱਚ ਨੂੰ ਕਹਿਣ ਲੱਗ ਗਿਆ। ਮੈਂ ਕਿਹਾ ਬਾਈ ਪਤਾ ਨਹੀਂ ਮੈਨੂੰ ਨਹੀਂ ਪਤਾ ਦੂਈ ਵਾਰ ਵਾਲਾ। ਉਹ ਕਹਿੰਦੇ ਜਿਹੜੇ ਪਹਿਲੇ ਹੀ ਤਰੀਕ ਨੂੰ ਗਏ ਤੇ ਉਹ ਡੇਟ ਭੇਜੋ ਸਾਨੂੰ।
ਇਹ ਪਹਿਲੇ ਨੂੰ ਗਏ ਤੇ ਜਿਹੜੇ?
ਹਾਂ ਜਿਹੜੇ ਇੱਕ ਵਾਰ ਪ- ਪਹਿਲਾਂ ਜਾਏ ਜਾ ਕੇ ਉਹ ਡੇਟ ਭੇਜੋ।
ਹਾਂ। ਹਾਂ।
ਤਾਂ ਫਿਰ ਮੈਂ ਕਹਿੰਦਾ ਡੇਟ ਭਰ ਕੇ ਭਰ ਹੋ ਗਿਆ ਉਹਦਾ ਵੀ।
ਅੱਛਾ।
ਹੂੰ।
ਵਧੀਆ।
ਪਿਛਲੀ ਵਾਰ ਗਿਆ ਨਹੀਂ ਤਾਂ ਹੈ ਬਾਈ ਤੂੰ।
ਮੈਂ ਤਾਂ ਗਿਆ ਨਹੀਂ ਹੈਗਾ।
ਪਾਸਪੋਰਟ ਹੀ ਬਣੇ ਹੁਣ।
ਪਾਸ ਮੇਰੇ ਪਾਸਪੋਰਟ ਮੇਰੇ ਤਾਂ ਹੁਣ ਬਣਿਆ ਹੈਗਾ।
ਹੁਣ ਛੱਡਣਾ ਕੁਛ ਨਹੀਂ।
ਹੁਣ ਸੰਤ ਜਾਊਂਗੇ ਹੁਣ
ਹੁਣ ਅੰਦਰ ਜਾਓਗੇ ਬਾਈ ਬਾਰਵਾਂ?
ਬਾਅਦ ਮੈਂ ਅੰਦਰ ਜਾਊਂਗਾ ਬਾਹਰ।
ਸਾਰੇ ਗੁਰਦੁਆਰੇ ਘੁੰਮੇ ਆਉਣੇ ਆ।
ਸਾਰੇ ਗੁਰਦੁਆਰੇ ਘੁੰਮੇ ਆਉਣਾ ਫਿਰ ਠੀਕ ਨਹੀਂ
ਨਾ ਠੀਕ ਹੈ। ਇਹ ਨੇਤਰ ਬਾਈ ਜਾਊਂਗਾ ਉਹ ਕਰਦਾ ਤਿਆਰੀ ਗਰੁੱਪ।
ਕਿਹਾ ਮਾਂ ਮੇਰਾ ਗਹਿਰੇ।
ਭਰਦੇ ਬਸ ਫਿਰ।
ਹਾਂ ਮੇਰਾ ਬਾਪੂ ਹੋਇਆ
ਠੀਕ ਨਹੀਂ ਗੱਲ
ਹਾਂ।
ਰਾਜਾ ਡੈਡੀ ਹੋਇਆ ਪਾਪਾ ਜੀ ਹੋਏ malkit bai ਹੋਏ ਡੀਸੀ ਹੋਏ ਸਭ ਪਾਕਿਸਤਾਨ ਘੁਮਾ ਲਿਆਉਣੇ ਬਾਈ ਇਹ ਪੁਰਾਣੇ ਘਰ ਦੇਖ ਕੇ ਆਉਣੇ ਆ ਹੁਣ।
ਹਾਂ
ਛੱਡਣਾ ਨਹੀਂ ਹੈਗਾ ਪੰਜ ਸੱਤ ਦਿਨ।
ਨਾ ਕਈ ਵੀਡੀਓ ਵੀ ਨੇ ਆਪਣੇ ਹੈ ਇੱਕ ਬਾਬਾ ਜਿਹਾ ਕਹਿੰਦਾ ਇਹ ਤਾਂ ਝੱਲੀਆਂ ਸਾਰੇ ਪਿੰਡ ਜਿਹੜੇ ਜਾਣਦਾ ਤਾ।
ਜਾਣਦੇ ਵਿੱਚ?
ਹਾਂ।
ਹੂੰ ਜਾਣਦੇ ਬਾਈ। ਉਧਰ ਵਾਲੇ ਆਪਾਂ ਨੂੰ ਜਾਣਦੇ ਆ।
ਹਾਂ ਬਹੁਤ ਜਾਣਦੇ ਆ ਚੌਂਤਾ ਭੈਣੀ ਇਹ ਬਾ- ਮੈਨੂੰ ਫੋਨ ਵੀ ਆਉਂਦੇ ਰਹੇ ਪਹਿਲਾਂ।
ਕਮਾਲਪੁਰ ਝੱਲੀਆਂ।
ਅੱਛਾ।
ਕਹਿੰਦਾ ਸਾਡੇ ਫ- ਫੁੱਫੜ ਆ ਇੱਕ ਮੈਨੂੰ ਕਹਿੰਦਾ ਫ- ਪਾਕਿਸਤਾਨ ਚ ਕਹਿੰਦਾ ਮੇਰਾ ਫੁੱਫੜ ਦਾ ਚੌਂਤੇ।
ਬਾਈ
ਅੱਛਾ।
ਹਾਂ ਹੈਂ?
ਆਪਣੇ ਪਿੰਡ ਤਾਂ ਹੈਗੇ ਹੋਣੇ ਹਨਾ? ਤੁਹਾਡੀ ਸੋਝੀ ਚ ਹੈਗੇ ਤੇ ਉਰੇ ਮੁਸਲਮਾਨ?
ਆਪਣੇ?
ਹੂੰ। ਉਰੇ ਪਿੰਡਾਂ 'ਚ ਆਪਣੇ 'ਚ।
ਨਹੀਂ।
ਆਪਣੇ ਆਪਣਾ ਪਿੰਡ ਸਿੱਖਾਂ ਦਾ ਤਾਂ ਇਹ।
ਹੂੰ
ਅੱਛਾ।
ਇੱਥੇ ਇੱਥੇ ਨਹੀਂ ਤਾਂ ਹੈਗਾ।
ਲਾਗ ਪਾਸ ਹੋਣੇ।
ਭੈਣੀ ਵੀ ਹੈਗੇ ਤੇ ਝੱਲੀਆਂ ਵੀ ਤੇ ਹੈਗੇ।
ਅੱਛਾ।
ਮੁ- ਕਮਾਲਪੁਰ ਵੀ ਖੇੜੀ ਵੀ ਇੱਧਰ ਭਾਵਾਲ ਰੌਤਾਂ।
ਹੂੰ
ਸਾਰੇ ਕਿਤੇ ਤੇ ਹੈ?
ਹਾਂ ਸਾਰੇ ਕਿਤੇ ਤੇ ਸੈਂਕੜੇ ਹੀ ਯਾਰ ਰਲੇ ਮਿਲੇ ਬੈਠੇ ਤੇ।
ਨਹੀਂ ਹੈ ਬਾਈ ਆਪਾਂ ਨੇ ਇਲਾਕਾ ਦੇਖਿਆ ਨਹੀਂ ਹੈਗਾ ਹੁਣ ਦੇ-
ਹੂੰ।
ਯਾਰ ਵਿਆਹ ਵਿਆਹਾਂ ਸ਼ਾਦੀਆਂ ਵੀ ਜਾਂਦੇ ਤੇ ਇੱਕ ਦੂਏ ਦੇ।
ਹੂੰ।
ਤੂੰ ਤਾਂ
ਇਹ ਤਾਂ ਸਾਲੀਆਂ ਸਰਕਾਰਾਂ ਦੀ ਹਾਲ ਹੋਈ ਐ ਨਹੀਂ ਬ- ਤੇਰਾ ਵਿਆਹ ਸ਼ਾਦੀਆਂ ਵੀ ਇੱਕ ਦੂਏ ਨਾਲ ਵਰਤਦੇ
ਹੂੰ ਮੈਂ
ਮੈਂ ਦਾ ਫੋਨ।
ਤੇ
ਪੁੱਛਦਾ ਕਿਆ ਕਹਿੰਦਾ ਕਿਹਦਾ ਰਹਿ ਤਾਂ ਨਹੀਂ ਗਿਆ ਅੜ ਤਾਂ ਨਹੀਂ ਗਿਆ ਕਿਸੇ ਦਾ ਕੰਮ।
ਹਾਂ ਮੈਂ
ਜਿਹਦਾ ਅੜ ਗਿਆ ਗੋਲੂ ਅੜ ਗਿਆ।
ਹੈਂ?
ਗੋਲ ਪ੍ਰਧਾਨ ਦਾ ਰਹਿੰਦਾ ਏ।
ਮੈਂ
ਪ੍ਰਧਾਨ ਨੂੰ ਦੀ ਫੋਨ ਕਰਕੇ ਗਿਆ ਬਾਈ ਪ੍ਰਧਾਨ ਤੇਰੇ ਰਹਿ ਗਿਆ ਕਹਿੰਦਾ ਯਾਰ ਬਹੁਤ ਮਾੜਾ ਹੋਇਆ ਮੇਰੇ
ਕਿੱਥੇ?
ਬਣ ਜਾਣਾ ਬਣ ਜਾਣਾ ਪ੍ਰਧਾਨ ਸਾਹਿਬ ਟੈਨਸ਼ਨ ਨਾ ਲੈ ਤੇਰਾ ਵੀ।
ਕਾਹਦੀ ਇਨਕੁਆਰੀ
ਹਾਂ।
ਅੱਛਾ ਅੱਛਾ।
ਹਾਂ।
ਭਰ ਦੇ।
ਭਰ ਦੋ ਭਰ ਦੋ ਯਾਰ।
ਹਾਂ ਹਾਂ।
ਕਿਹੜਾ?
ਕਿਹਦਾ
ਪਤਾ ਨਹੀਂ ਉਹ ਕੋਈ ਰਹਿ ਗਿਆ ਹੋਣਾ।
ਹਾਂ ਹਾਂ।
ਕੌਣ ਰਹਿ ਗਿਆ?
ਕਿੰਨੇ ਰਹਿ ਗਏ?
ਇੱਕ ਬਸ ਇਨਕੁਆਰੀ ਆ ਗਈ ਆਪਣੀ ਤਿੰਨ ਵਜੇ ਥਾਣੇ ਜਾਣਾ ਆਪਾਂ ਨੇ।
ਅੱਜ ਥੋੜੋਂ ਆ ਗਈ।
ਅੱਜ ਹੀ ਆ ਗਈ ਆ ਫੋਨ ਆਇਆ ਉਹਦਾ।
ਹਾਂ। ਬੜਾ ਐਡਵਾਂਸ ਕੰਮ ਚੱਲਿਆ ਬਾਈ ਆਪਣਾ।
ਅੱਜ ਹੀ ਜਾਣਾ? ਕਿਆ ਲੈ ਕੇ ਕਿਆ ਲੈ ਕੇ ਜਾਣਾ ਉੱਥੇ?
ਹਾਂ। ਬਾਈ ਇੰਨੀ ਐਡਵਾਂਸ ਅੱਜ ਐਤਕੀਂ?
ਪਤਾ ਨਹੀਂ
ਸਾਨੂੰ ਕਿਹਾ ਬਾਈ ਹੋਜ ਵੇਚ ਤੇ ਦੇ ਆਓਗੇ ਕਿ?
ਹਾਂ
ਗੇੜੇ ਹੀ ਵੱਜਣਾ ਮੋਟਰਸਾਈਕਲ ਉਧਰ ਹੀ ਜਾਏ ਆਓਗੇ।
ਹੂੰ
ਠੀਕ ਆ।
ਹਾਂ?
ਆ ਗਈ ਬਾਈ।
ਕਿਹਦਾ ਫੋਨ ਆਇਆ?
ਉਹ ਮੈਂ ਕਹਿੰਦਾ
ਹਾਂ।
ਮੈਂ ਇਨਕੁਆਇਰੀ ਜਿਹੜੇ ਰਹਿੰਦੇ ਬੰਦੇ। ਬੰਦੇ ਰਹਿੰਦੇ ਨਹੀਂ ਦੋ ਤਿੰਨ।
ਕਹਿੰਦਾ ਸਾਰਿਆਂ ਦੀ ਆ ਗਈ ਇੱਕ ਪ੍ਰਧਾਨ ਦਾ ਰਹਿ ਗਿਆ ਬਸ।
ਅੱਛਾ।
ਸਾਰੇ ਦੀ ਆ ਗਈ ਬਾਕੀ ਉਹਦੀ ਵੀ ਆ ਗਈ।
ਹਾਂ ਕਹਿੰਦਾ ਤਿੰਨ ਵਜੇ ਜਾਣਾ ਆਪਾਂ ਨੇ ਪ੍ਰਧਾਨ ਬਾਈ ਰਹਿ ਗਏ।
ਉਹ ਬਣ ਜਾਣਾ ਪ੍ਰਧਾਨ ਦਾ ਵੀ ਕੰਮ।
ਪ੍ਰਧਾਨ ਦੇ ਬਣ ਜਾਣਾ ਪ੍ਰਧਾਨ ਨੂੰ ਕਹਿ ਟੇਕ ਮਾੜਾ ਜਿਹਾ ਮੱਥਾ ਮੁੱਥਾ।
ਬਣ ਜਾਣਾ। ਬੋਲ ਬਾਬਾ ਦਾ ਲਾ ਲੈ।
ਬਾਬਾ ਜੀ ਨੂੰ ਵੀ ਬਾਬੇ ਨਾਨਕ ਬੁਲਾ।
ਬੁਲਾਵਾ ਨੂੰ ਵੀ ਦੇ ਮੌਕਾ ਸੇਵਾ ਦਾ।
ਹਾਂ। ਹੋਰ?
ਕਿ ਨਹੀਂ?
ਹੂੰ ਪਾਸਪੋਰਟ ਸਾਈਜ਼ ਫੋਟੋ ਮੈਂ ਕਢਾ ਲਿਆਉਂਦਾ ਜਾ ਕੇ।
ਹੋਰ ਕਿਆ
ਉਹ ਹੈ ਨਹੀਂ ਕੋਈ ਆਧਾਰ ਆਧਾਰ card passport.
ਨਹੀਂ ਕਿਆ ਕਿਆ ਚੀਜ਼ਾਂ ਚਾਹੀਦੀਆਂ? photo copy
Photo copy ਚਾਹੀਦੀ ਆ।
ਉਹ ਵੀ ਓਰੀਜਨਲ ਵੀ ਨਾਲੇ ਲੈ ਜਾਣੇ।
ਹਾਂ ਹਾਂ।
ਆਹੋ।
ਤੇ ਇੱਕ ਪਾਸਪੋਰਟ ਸਾਈਜ਼ ਫੋਟੋ।
ਬਾ ਕੋਈ ਨਹੀਂ। ਲਓ ਜੀ ਬਾਈ ਜਿਹੜੇ ਵੀਰ ਉਧਰਲੀ ਸਾਈਡ ਵੀਡੀਓ ਦੇਖਦੇ ਆ ਬਾਈ ਸਾਡੀ ਡੇਟ ਹੋ ਗਈ ਫਾਈਨਲ 4 ਤਰੀਕ ਮਿਲੀ ਜਿਹੜਾ ਹੁਣ ਮਹੀਨਾ ਆਉਣਾ ਉਹਦੀ।
ਫੋਟੋ ਖੜੀ ਨਾਲੇ ਚਾਹੀਦੀ
ਬਾਕੀ ਕਰਿਓ ਕਿਰਪਾ। ਦਿਨ ਲਿਆ ਸੀ ਐਤਵਾਰ ਹਾਂ।
ਵੀਜ਼ੇ ਦਾ ਨੰਬਰ ਕੱਢ।
ਦਿਨ ਲਿਆ ਸੀ ਐਤਵਾਰ ਕਿਉਂਕਿ ਐਤਵਾਰ ਕਰਕੇ ਛੁੱਟੀ ਕਈ ਵੀਰਾਂ ਨੂੰ ਹੁੰਦੀ ਹੈ
ਵੀਜ਼ਾ ਵੀਜ਼ਾ ਜੇ ਆਇਆ ਵਾ ਉਹਨੂੰ ਕਹਾ ਵੀ ਮੇਰੇ ਕੱਢ ਦੇ 35 40 ਫੋਟੋਆਂ ਹੋਰ। ਮੁੱਕ ਲੈਂਦੀ ਹੈ ਸਾਲੀਆਂ ਇੰਨੇ ਨੂੰ।
ਚਾਹੀਦੀ ਆ ਬਾਈ?
ਚਾਹੀਦੀਆਂ ਮੇਰੇ ਮੁੱਕ ਲਿਆ ਫੋਟੋ ਜਾਂ 50 ਫੋਟੋ ਬਣਾਇਆ ਕਰਦਾ ਮੈਂ ਕਿਤੇ ਕਿਧਰੇ ਲੱਗ ਕਿਤੇ ਕਿਧਰੇ ਲੱਗ।
ਨਾ ਨਾ ਠੀਕ ਹੈ।
ਆਹੀ ਵੀਜ਼ੇ ਦਾ ਨੰਬਰ ਆ।
ਕਿਤੇ ਦਵਾਈਆਂ ਪਰ ਲੱਗ ਜਾਂਦੀ ਹੈ। ਹਾਂ ਵੀਜ਼ੇ ਨੂੰ ਲਾ ਦੇ।
ਅੱਛਾ ਬੀਜੇ ਬਾਈ ਬੀਜੇ ਹੀ ਰੱਖਿਆ ਵਾ ਪੁਰਾਣਾ ਹੈ ਪਿੰਡ ਵਾਲਾ।
ਭਾਈ ਰੱਖਿਆ ਹੋਇਆ ਆਪਾਂ ਨੇ
ਮੇਰੇ ਕੋਲ ਵੀ ਉਹਦੀਆਂ ਫੋਟੋ ਪੱਗ ਵਾਲੀ ਵੀ ਫੋਟੋ ਸੇਵ ਹੈ ਦੂਈਆਂ ਵੀ ਸੇਵ ਹੈ
ਹਾਂ ਉਹ ਜਦੇ ਕੱਢ ਲੈਣੀ ਮੈਂ।
ਅੱਛਾ ਹੁਣ ਉਹ ਫੋਟੋ ਖਿਚਾਉਣ ਦੀ ਲੋੜ ਨਹੀਂ?
ਹੂੰ।
ਜਦ ਉਹ ਸੇਵ ਰੱਖੀ ਵੀ ਤੇ ਕੱਢ ਦਿੰਦਾ।
ਬਸ ਠੀਕ ਹੈ।
ਲੈ ਬਾਈ ਪੱਕਾ ਹੀ ਕੰਮ ਆ ਫੜ ਕੇ ਹੀ ਲਿਆਉਣੀ ਹੈ ਹੈਂ?
ਮੈਂ ਵੀ ਇੱਕਣੇ ਫੜ ਕੇ ਲਿਆਉਣੀ ਆ ਬਸ ਜਾ ਕੇ ਕਢਾ ਲੈਣੀ ਆ।
ਫੋਟੋ ਲੈ ਕੇ ਜਾਣ ਦੀ ਲੋੜ ਨਹੀਂ।
ਨਾ ਨਾ ਕੰਪਿਊਟਰ 'ਚ ਪਈਆਂ ਉੱਕਣੀ।
ਬਸ ਠੀਕ ਹੈ।
Date ਦੱਸ ਕੇ ਬਾਅਦ ਕਢਾ ਲੈਣੀ
ਹੈਲੋ।
ਲੈ ਬਾਈ।
ਉਹ ਵੀਰੇ ਦੁਕਾਨ ਪਰੇ ਆ। ਉਹ ਮੇਰੀ ਆ ਮੈਨੂੰ ਪਛਾਣ ਲਿਆ ਤੈਂ? ਮੇਰੀਆਂ ਫੋਟੋਆਂ ਕੱਢ ਦੇ ਯਾਰ 15 20 ਹੋਰ।
ਪਾਸਪੋਰਟ ਸਾਈਜ਼
ਹਾਂ ਹਾਂ ਦੇਖ ਕੇ ਵਧੀਆ ਜਿਹੇ ਕੱਢ ਲੈ ਵਿੱਚ ਤੇ। ਕੱਢ ਕੇ ਰੱਖੀ ਮੈਂ ਫਿਰ ਫੜ ਲੈ ਜਾਊਂਗਾ ਦੁਪਹਿਰੇ ਦੂਰ ਤੋਂ ਬਾਅਦ। ਕੱਢ ਲਿਓ ਬਾਈ।
ਲੈ ਬਾਈ ਕਰਤਾ ਕੋਕਾ ਹੋਰ। ਬਾਈ ਨਾਲੇ ਆਪਣੇ ਉੱਥੇ ਵੀ ਕਦੀ ਫੋਟੋ ਚਾਹੀਦੀ ਹੋਊਗੀ ਜ਼ਰੂਰਤ ਹੈ।
ਨਾ ਨਾ ਬਾਈ ਫੋਟੋ ਚਾਹੀਦੀ ਹੈ ਲਾਜ਼ਮੀ ਕਿਤੇ ਲੋੜ ਪੈਂਦੀ।
ਹਨਾ ਲਾਜ਼ਮੀ।
ਹੁਣ ਪਰਸੋਂ ਪਰਸੋਂ ਫੋਟੋ ਚਾਹੀਦੀ ਮੈਨੂੰ ਪਰਸੋਂ ਨਾ ਫੋਟੋ ਮਿਲੇ ਫਿਰ ਮਿਲ ਗਈ ਆ ਕੁਦਰਤੀ ਦੋ।
ਫੇਰ। ਹਾਂ ਇਹ ਆਪਣੇ ਚਾਹੀਦੀ ਹੈ ਘਰ।
ਚਾਹੀਦੀ ਆ ਮੈਂ ਤਾਂ ਬਟੂਏ 'ਚ ਰੱਖਦਾ ਕਬਰ ਕਿੱਥੇ ਜੜਨੀ ਪੈ ਜਾਣੀ।
ਹਾਂ ਇਹ ਤਾਂ ਹੈ ਚਾਹੀਦੀ ਬਾਈ ਚਾਹੀਦੀ ਹੈ ਜ਼ਰੂਰੀ ਹੈ।
ਹੈ ਕਿ ਨਹੀਂ? ਹੋਰ ਕੀ
ਜਿਹੜੀ ਚੀਜ਼ ਚਾਹੀਦੀ ਹੈ ਜ਼ਰੂਰੀ ਚਾਹੀਦੀ ਹੈ।
ਆ
ਇੱਕ ਇੱਕ ਐ ਆਮਨੇ ਉਧਰ ਵਾਲੇ ਬੰਦੇ ਵੀ ਬਹੁਤ ਪਿਆਰ ਕਰਦੇ ਦੇਖੀ ਕਿੰਨੇ ਮਿਲੇ ਆਪਾਂ ਨੂੰ।
ਮੈਂ ਤਾਂ ਆਪ ਬਾਈ ਦੋਏ ਫੋਟੋਆਂ ਰੱਖੀਆਂ ਹੋਈਆਂ। ਦੇਖਦੇ ਹੁਣ ਬਾਈ ਜਾ ਕੇ।
ਪਿਆਰ ਬਹੁਤ ਆ ਬਾਈ ਪਾਕਿਸਤਾਨ ਦਾ ਵੀ।
ਬਹੁਤ ਵਧੀਆ।
ਜਿਹੜੇ ਬੰਦੇ ਮਿਲਦੇ ਆ।
ਹੂੰ
ਆਪਾਂ ਨੂੰ ਰਸਤੇ 'ਚ ਵੀ ਮਿਲਨੇ ਆ ਆਪਣੇ ਇੱਧਰ ਵਾਲੇ ਵੀ ਜਾਂਦੇ ਹੋਏ। ਠੀਕ ਨਹੀਂ ਸਭ ਨੂੰ ਮਿਲਦੇ ਚ
ਰਾਤੇ ਮੈਂ ਤਾਂ ਪਹਿਲਾਂ ਹੁਣ ਆਪਾਂ ਨੇ ਦੱਸ ਦੇਣਾ ਭਾਈ ਫਲਾਣੀ ਤਰੀਕ ਨੂੰ ਜਾਣਾ ਹੈ।
ਹਾਂ।
ਬੰਦੇ ਨੇ ਬਥੇਰੇ ਨੇ ਮਿਲਣਾ ਰਸਤੇ 'ਚ।
ਨਾ 4 ਤਰੀਕ ਦੱਸਤੀ।
ਬਸ ਫਿਰ।
ਵੀ ਅਸੀਂ ਸਮਝ ਲਓ ਬਾਈ ਤਿੰਨ ਤਰੀਕ ਨੂੰ ਤੁਰੂੰਗੇ।
ਹੂੰ
ਤਿੰਨ ਨੂੰ ਆਪਾਂ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਰਹਿ ਜਾਣਾ ਚਾਰ ਨੂੰ ਮੱਥਾ ਟੇਕ ਲੈਣਾ।
ਵਾਹ।
ਬਸ ਪੰਜ ਨੂੰ ਸਾਡੀ ਵਾਪਸੀ ਹੋ ਜਾਣੀ। ਬਾਕੀ ਟਰੈਕਟਰ ਦਾ ਸਫ਼ਰ ਆ। ਹੌਲੀ ਹਾਂ ਹੋ ਬਾਈ ਕਰਤਾ ਰਾਜਾ ਬਾਈ ਬੇਲਾ।
ਚੱਕ ਲੈ ਕੇ ਸਮਾਨ ਸਾਰਾ ਹੀ ਆਏਗਾ
ਇਹ ਰਹਿ ਗਿਆ ਵਿੱਚ ਥੋੜੇ ਬਾਅਦ
ਆਜਾ ਖੋਲਣ ਵਾਲਾ ਰਹਿੰਦਾ ਹੈ। ਬਾਈ ਰਾਜੂ ਬਾਈ ਦਾ ਸੌਦਾ ਹੈ।
ਇਹਦੇ ਕੱਲ ਧਾਨ ਲਾ ਦੇਣੇ।
ਹਾਂ ਹੁਣ ਖੱਡੇ ਭਰਤੇ।
ਬਾਸਮਤੀ ਲਾਊਗਾ।
ਬਾਸਮਤੀ।
ਹੂੰ।
ਤੇ 1 ਲੱਖ ਤੀਹ ਹਜ਼ਾਰ ਦਾ ਸੌਦਾ ਦਾ ਬਾਈ ਐ ਨਹੀਂ ਪਤਾ ਹੁਣ ਘਾਟਾ ਪਿਆ ਵਾਧਾ ਪਿਆ ਇਹ ਪੱਟ ਹੋ ਗਿਆ।
ਇਹਦਾ ਤਾਂ ਪਤਾ ਹੋਊਗਾ।
ਨਹੀਂ ਬਰਾਬਰ ਜੀ ਹੋ ਗਿਆ ਹੁਣ।
ਠੀਕ ਹੈ।
ਹੁਣ ਬਰਾਬਰ ਜੀ ਆਏ ਆ।
ਅੱਛਾ।
ਚੱਲ ਦਿਹਾੜੀ ਨਿਕਲ ਗਈ।
ਕਿਆ ਪਤਾ ਹੁਣ ਪਾਰ ਨੂੰ ਪਤਾ ਹੋਣਾ।
ਜਾ ਕੋਈ ਨਹੀਂ ਕੋਲ ਮੋਟੇ ਸੌਦੇ ਨੂੰ ਹੱਥ ਪਾ ਕੇ ਤੈਨੂੰ।
ਮੋਟਾ ਸੌਦਾ ਮਿਲ ਗਿਆ ਇੱਕ।
ਕਿਹੜਾ ਹੈ?
ਇੱਧਰ ਰਾਜਾ ਬਾਈ ਕਹਿੰਦਾ ਚੰਦ ਪਟਕਾਲੇ ਕਹਿੰਦੇ ਦਿਖਾ ਕੇ ਲਿਆਉਣਾ ਇੱਕ 350 ਬੂਟਾ ਏ।
ਤੇ ਠੀਕ ਹੈ।
ਵੀ ਭਾਈ ਉੱਧਰ ਦੇਖ ਲਈ।
ਇੱਧਰ ਪੂਰੇ ਹੋ ਜਾਣੇ।
ਹੂੰ।
ਲੈ ਭਾਈ ਇੱਥੇ ਕਿਆ ਘਾਟਾ ਪਿਆ ਹੈ?
ਇੱਥੇ ਵੀ ਪੂਰੇ ਹੋ ਗਏ ਹੋਣੇ ਆ।
ਲੈ
ਘਾਟਾ ਨਹੀਂ ਹਮਨੇ ਪੈਂਦਾ ਹਾਂ
ਘਾਟਾ ਘੁੱਟਾ ਨਹੀਂ ਪੈਂਦਾ ਹੈਗਾ ਆਪਾਂ ਕਦੇ ਕਦੇ ਵਿਛੜੇ ਰੋਜ਼ ਖਰੀਦਣੇ ਵਾਲੇ ਆ।
ਮਾਲ ਸਾਲਾ
ਹਾਂ।
ਹੈਗਾ ਨਹੀਂ?
ਹੁਣ ਤੂੰ ਤੈਨੂੰ ਖੇਤ ਮਾ ਜਾ ਕੇ ਪਤਾ ਲੱਗ ਜਾਂਦਾ ਵੀ ਆਹ ਚੀਜ਼ ਦੀ ਘਾਟ ਹੈ। ਵੀ ਯੂਰੀਆ ਪੈਣਾ ਇਹ।
ਹਾਂ।
ਉਹੀ ਕੁਛ ਹੈ ਆਈਡੀਆ ਆ ਜਾਂਦਾ ਏ।
ਹੋਰ
ਹੁਣ ਤੈਨੂੰ ਗੱਡੀ ਦਾ ਪਤਾ ਏ ਵੀ ਪੰਜਵੇਂ ਚ ਯਾਰੀ ਛੇਵਾਂ ਗੇਅਰ ਮੰਗਦੀ ਏ ਇਹ।
ਪੱਗਦੀ ਆ ਹੁਣ।
ਪਾਉਣਾ ਪੈਣਾ ਏ ਉਹੀ ਐਵਰੇਜ ਹੈ।
ਹੂੰ ਹਾਂ ਜਿਹੜੇ ਕੰਮ ਆ ਜਿਹੜਾ ਬੰਦਾ ਹੰਡਿਆ ਪਿਆ ਉਹਨੂੰ ਸਭ ਪਤਾ ਹੁੰਦਾ।
ਹਰੇਕ ਦਾ ਆਪਣਾ ਤਰੀਕਾ ਏ। ਪਰ ਆਏ ਆ ਹੂੰ।
ਮਾਲ ਵੀ ਸਾਲਾ 14 ਨੂੰ ਪੈ ਗਿਆ ਉਰੇ
ਬਾਈ ਕਿਆ ਹੋਇਆ ਜੀ?
ਹੂੰ
14 ਨੂੰ ਪੈ ਗਿਆ ਮਾਲ ਵੀ।
ਕਿਆ ਚੌ 1400 ਹਾਂ ਰੇਟ ਹੈਗਾ ਹੁਣ ਬਾਈ।
1400 ਹਾਂ 1400 ਨੂੰ ਉਰੀ ਉਹ ਪੈ ਗਿਆ ਮਾਲ ਵੀ
ਪੂਰੀ ਪੈ ਗਿਆ ਜਦੋਂ ਸਾਨੂੰ।
ਕਿੱਦਾਂ ਵੀ?
ਯਾਰ ਖੇਤ ਮਾ ਤੇ ਜਦੋਂ ਸਾਨੂੰ।
ਅੱਛਾ।
ਹੂੰ।
ਇਹ ਜਿਸ ਕਿੰਨੇ ਕੁਆਂਟਲ ਮਾਲ ਹੋਇਆ ਜੀ?
ਮਾਲ ਹੋਇਆ 92 93 ਕੁਇੰਟਲ ਹੋਇਆ ਦੇਖ ਲਾ ਕਿੰਨਾ ਹੋਇਆ 130 ਆਪਣਾ ਤੀਹ ਦੇ ਹਿਸਾਬ ਨੂੰ ਬਣਾਈ ਅਹ ਆਪਣਾ 1300।
ਤੇਰਾਂ ਸੌ ਨੂੰ ਬਣਾਈ
1300 ਤਾਂ ਘੱਟ ਹੈ ਬਾਈ ਵੱਧ ਲੱਗਦਾ ਹੋਣਾ।
ਫਿਰ ਇੰਨਾ ਕੀ ਲੱਗਦਾ ਛੋਟੇ ਠੇਕੇਦਾਰਾਂ ਨੂੰ ਜਮਨਾ ਨਗਰ ਤਾਂ ਲੱਗੀ ਜਾਣਾ ਮਾੜਾ ਮੋਟਾ
ਅੱਛਾ। ਜਮਨਾ ਨਗਰ 1900 ਰੁਪਏ ਰੇਟ ਲੱਗਦਾ ਕਹਿੰਦੇ।
ਨਹੀਂ ਇੰਨਾ ਨਹੀਂ
ਉੱਥੇ ਦੂਰ ਵੀ ਬਹੁਤ ਆ।
ਵੀ ਉਹਦਾ ਓਵਰ ਦਾ।
ਇੰਨਾ ਨੀ।
ਤੈਨੂੰ ਟੈਂਪੂ ਲੈ ਕੇ ਦੇ ਦਿੰਦੇ ਆ। ਤੂੰ ਜਮਨਾ ਨਗਰ ਦੇ ਗੇੜੇ ਲਾ।
ਆਣਾ ਹੈ ਨਾ।
ਬਾਈ ਪਾਲ ਬਾਈ ਦੇ ਗਾਣੇ। ਕਹਿੰਦਾ ਜੇ ਜਮਨਾ ਨਗਰ ਨੂੰ ਜਾਈਏ ਕਾਲ
ਸਾਨੂੰ ਯੂਪੀ ਦਾ ਯੂਪੀ ਦਾ ਤਾਂ ਰੇਟ ਤਾਂ ਸਾਨੂੰ ਦੱਸ ਦਿੰਦੇ ਆ ਉਹ।
ਹੂੰ।
ਆਪੇ ਦੱਸ ਦਿੰਦੇ ਆ ਤੈਨੂੰ ਵੀ ਕਿੰਨਾ ਰੇਟ ਆ ਉਹ ਹਰਿਆਣੇ ਦਾ ਜਮਨਾ ਨਗਰ ਦਾ ਕਿੰਨਾ ਹੈ।
ਹੂੰ
ਟਰੈਕਟਰ ਪਤਾ ਨਹੀਂ ਜਾ ਹੁਣ।
ਹੈ ਬਾਈ।
ਲੈ ਟਰੈਕਟਰ ਕਿਆ ਕਹਿੰਦਾ?
ਕਹਿੰਦਾ ਜਾਨ ਮੁੱਠੀ 'ਚ ਰਹਿੰਦੀ ਉਧਰ ਐ ਨਹੀਂ ਪਤਾ ਕਿੰਨੇ ਘੇਰ ਲੈਣਾ ਜਮਨਾ ਨਗਰ ਤੱਕ। ਨਵੀਆਂ ਗੱਡੀਆਂ ਨੂੰ ਕਹਿੰਦਾ ਪੁਲਿਸ ਵਾਲੇ ਖੜੇ ਆ ਪੁਰਾਣੇ ਗੱਡੀਆਂ ਨੂੰ ਭੇਤ ਹੈ ਕਿ ਨਹੀਂ? ਐ ਨਹੀਂ ਪਤਾ ਗੱਡੀ ਤੇਰੀ ਉਧਰ ਹੀ ਲੱਗ ਜਾਣੀ। ਉਹਦਾ ਨੇੜੇ ਹੀ ਜਾਂਦਾ ਕਰਾਲੀ ਵਿਚਾਰਾ। ਕਿ ਨਹੀਂ?
ਉਹ ਤਾਂ ਠੀਕ ਆ ਨੇੜੇ ਗੱਡੀ ਦੇ ਨੇੜੇ ਕੋਈ ਛੋਟਾ ਠੇਕੇਦਾਰ ਤਾਂ ਭਾਈ ਨੇੜੇ ਹੀ ਆ ਸਕਦਾ।
ਮਲਕੀਤ ਬਾਈ ਲਾਈਟ ਦੇਖਦਾ ਹੈ।
ਲੈਟ ਦੇ ਆ ਗਈ ਉਹ ਭਾਈ।
ਆ ਗਈ ਆ ਗਈ ਆ ਗਈ।
ਆ ਗਈ ਆ ਗਈ ਦੱਬ ਦੇ ਇੱਕ ਬਟਨ।
ਹਾਂ ਮੇਰਾ ਪਾਣੀ ਪੂਰਾ ਹੋ ਗਿਆ ਬਾਈ।
ਹਾਂ ਹੈਂ
ਤੂੰ ਆਪਣਾ ਕਰ ਲੈ ਹੁਣ।
ਮੈਂ ਤਾਂ ਹੁਣ ਮੇਰੀ ਵੀ ਗੱਲ ਸੁਣ ਲਾ ਹੁਣ ਗੰਨੇ ਨੂੰ ਪਾਣੀ ਛੱਡਿਆ ਵਾ।
ਬਸ ਠੀਕ ਹੈ।
ਹੋਰ ਚ ਪਾ ਦੋ
ਹੁਣ 8 ਘੰਟੇ ਰਹਿਣੀ ਬਾਈ ਭਰ ਜਾਣਾ ਸਾਰਾ ਕੁਝ ਹੂੰ
ਭਰ ਦੇਣਾ 8 ਘੰਟੇ ਮੈਂ ਕਿੱਥੇ ਭਰ ਦੂਗੇ 9 10 8 9 ਕਿੱਲੇ ਗੰਨੇ ਦੇ।
ਹਾਂ। ਉਹ ਤਾਂ ਫੇਰ ਮੀਂਹ ਚਾਹੀਦਾ ਏ।
ਮੀਂਹ ਚਾਹੀਦਾ ਹੁਣ ਦੋ ਚਾਰ ਕੱਲ੍ਹ ਦੀ ਚੱਲਦੀ ਹੈ।
ਕੱਲ੍ਹ ਤੇ ਮੀਂਹ ਹੈਗੇ ਪੰਜ ਕੁ ਦਿਨ ਪੈ ਜਾਣੇ ਕਦੇ ਦਿਨ ਚ।
ਪੈ ਜੂ ਵਧੀਆ ਫਿਰ ਤਾਂ ਗੰਨੇ ਦੇ ਬੰਦਾ ਵਿਹਲਾ ਹੋ ਜਾਂਦਾ।
ਹੂੰ। ਹੁਣ ਗੰਨੇ ਪਾਣੀ ਮੰਗਣ ਲੱਗ ਗਏ ਹਾਂ।
ਚੱਲੀਏ ਫਿਰ ਆਪਾਂ ਵੀ ਇੱਕ ਸਾਲਾ ਆਟੋਮੈਟਿਕ ਖਰਾਬ ਆ ਉੱਥੇ ਨਹੀਂ ਬੰਦੇ ਨੂੰ ਜਾਣ ਦੀ ਲੋੜ ਹੀ ਨਹੀਂ।
ਹੂੰ।
ਹੁਣ ਮੈਂ ਚਲਾਉਣਾ ਤਾਂ ਹੀ ਮੈਂ ਬੈਠਾ ਦੇਖਦਾ ਤਾਂ ਪਹਿਲਾਂ ਮੈਂ ਆ ਜਾਊਗਾ ਆ ਗਿਆ ਬਲ ਪਿਆ।
ਹੂੰ। ਲਓ ਜੀ ਬਾਈ। ਵੈਰੀਫਿਕੇਸ਼ਨ ਦਾ ਕੰਮ ਆ ਜਿਹੜਾ ਚੱਲਦਾ ਏ।
ਹਾਂ।
ਕੋਰੀਡੋਰ ਪ੍ਰਧਾਨ ਤੋਂ ਸਭ ਤੋਂ ਬਾਅਦ ਆਇਆ ਨੰਬਰ।
ਬਾਅਦ ਚ ਨੰਬਰ ਲਾਇਆ ਮੈਨੂੰ ਤਾਂ ਐਂ ਵੀ ਨੰਬਰ ਲੱਗਣਾ ਹੀ ਨਹੀਂ। ਤੁਸੀਂ ਤੁਹਾਡੀ
ਪ੍ਰਧਾਨ ਜੀ ਇਹ ਵੀ ਖੇਚਲ ਜ਼ਿਆਦਾ ਹੁੰਦੀ ਨਾ।
ਦੇਖ ਲਾ ਬੈਠੇ ਆ ਰਾਤ 10 ਵਜੇ ਤੇ ਬੈਠੇ ਆ।
ਹੂੰ ਮਤਲਬ ਸਾਈਡ ਸਲੋ ਚੱਲਦਾ ਕੰਮ।
ਰਾਤ 12 ਵਜੇ ਹਾਂ ਮੈਂ ਕਹਿੰਦਾ ਰਾਤ 12 ਵੱਜ ਗਏ।
12 ਵੱਜ ਗਏ। ਹੈ ਪਰ ਬਣ ਗਿਆ ਕੰਮ?
ਹਾਂ। ਬਣ ਗਿਆ ਕੰਮ।
ਖੁਸ਼ੀ ਹੋ ਗਈ ਹੁਣ?
ਪੱਕਾ। ਜਾਣਾ ਬਈ ਹੁਣ।
ਅੱਜ ਮੈਂ ਮਲਕੀਤ ਬਾਈ ਮੋਟਰ 'ਤੇ ਬੈਠੇ ਤੇ।
ਹੂੰ।
ਫੋਟੋ ਆਈ ਗਿਆ ਮੈਂ ਕਿਹਾ ਪ੍ਰਧਾਨ ਦਾ ਕੰਮ ਰੁਕੇ ਨਹੀਂ ਪਿਆ ਕਿਹੜਾ ਕਿਹੜਾ ਪ੍ਰਧਾਨ ਨੂੰ ਬਾਬੇ ਨੂੰ ਘੇਰ ਵੇ ਮੱਥਾ ਟੇਕ ਲਵੇ ਬਾਬੇ ਬੁਲਾ ਲੈ ਹੁਣ।
ਬਲਕਿ ਲੈ ਮੈਂ ਤਾਂ ਤਿੰਨ ਵਾਰੀ ਇਹਨਾਂ ਦੇ ਇਹਨੂੰ ਟੇਕ ਲਿਆ।
ਲੈਪਟਾਪ ਨੂੰ?
ਹੂੰ।
ਆ ਗਿਆ ਲੋਟ ਕੰਮ?
ਆ ਗਏ ਲੋਟ।
ਚੱਲ।
ਬਈ ਇੱਕ ਗੋਲਾ ਰਹਿ ਗਿਆ ਇੱਕ ਮੁੰਡਾ ਨੂਰਪੁਰ ਬੇਦੀ ਵਾਲਾ
ਬਾਈ
ਇਹ ਦੋ ਬੰਦੇ ਰਹਿ ਗਏ।
ਦੋ।
ਬਾਕੀ ਬਣੇਗੇ
ਹਾਂ ਬਾਕੀ ਬਣ ਗਏ ਸਭ ਦੇ।
ਚਲੋ ਪ੍ਰਧਾਨ ਜੀ ਇੱਕ ਦੇਖਿਆ ਮੈਂ।
ਫਿਰ ਦੋ ਬੰਦੇ ਰਹੇ
ਹਾਂਜੀ।
ਆ ਪੁਲਿਸ ਵਾਲੇ ਵੀ ਛੇਤੀ ਹੋ ਆ ਗਈ।
ਹੂੰ।
ਵੈਰੀਫਿਕੇਸ਼ਨ ਵਾਲੀ ਡੇਟ ਨਾਲ ਦੀ ਨਾਲੇ।
ਹੋ- ਹੋਰ ਕੀ ਆਪਣੇ ਹੁਣ ਘੱਟ ਜਾ ਰਹੇ ਮੇਰੇ ਹਿਸਾਬ ਨਾਲ ਗਰਮੀ ਬਹੁਤ ਆ।
ਡੇਟ ਤਾਂ ਦੇਖੋ ਕਿੰਨੀ ਲੰਮੀ ਮਿਲਦੀ ਹੈ 28 ਤਰੀਕ ਤੱਕ ਬੁੱਕ ਹੋ ਲਈ ਜੀ।
ਹੂੰ।
ਜਾ ਰਹੇ ਬਥੇਰੇ।
ਹਾਂ ਹਾਂ
ਹਾਂ 28 ਤਰੀਕ ਤੱਕ ਡੇਟ ਨਹੀਂ ਹੈਗੀ ਉਹ ਤੇ ਅੱਗੇ ਮਿਲਣੀ ਹੈ।
ਉਹ ਤਾਂ ਇੱਦਾਂ ਹੀ ਹੋਊਗਾ
ਅੱਛਾ ਜੀ।
ਹਾਂਜੀ ਜੀ ਅੱਜ ਫਾਰਮ ਭਰੂਗੇ। ਮੈਂ ਕਿਹਾ ਅੱਜ ਕਿੰਨੀ ਹੈ?
ਹਾਂ ਮੈਂ
28 ਕਿ 30 ਹੈ?
ਅੱਜ?
ਹਾਂ ਦੇਖੀ ਕਿੰਨੇ ਤੱਕ ਬੁੱਕ ਹੋ ਗਈ।
ਆਪਣੇ ਦਾ ਪਤਾ ਲੱਗਣਾ
ਹਾਂ।
ਮਲਕੀ ਸੀ ਕਿੱਦਣ ਇਨਕੁਆਰੀ
ਕਿਹੜੀ ਕਿੰਨਾ ਪਤਾ ਲੱਗਣਾ
ਪਤਾ ਨਹੀਂ ਉਹਨੂੰ ਪੁੱਛਣਾ ਪੈਣਾ। ਮੈਂ ਕਿਹਾ ਮਲਕੀਤ ਬਾਈ ਨੂੰ ਫੋਨ ਅੱਜ ਆਉਣਾ ਕੱਲ੍ਹ ਨੂੰ ਆਉਣਾ?
ਉਹਨੂੰ ਕੱਲ੍ਹ ਨੂੰ ਆਊਂਗਾ ਆਪਾਂ ਨੇ ਤਾਂ ਸਿਰਫ ਉਹਦਾ ਉਹਦਾ ਆਇਆ ਆਪਣੇ ਕੋਲ।
ਪ੍ਰਧਾਨ ਜੀ ਜਿਹੜੇ ਰਾਤ ਫਾਰਮ ਭਰ ਹੋਏ ਉਹਨਾਂ ਦਾ ਆ ਗਿਆ।
ਠੀਕ ਆ। ਕੱਲ
ਤੁਸੀਂ ਕੱਲ੍ਹ ਨੂੰ
ਆਹੋ
ਕੱਲ ਨੂੰ ਜਾਵਾਂਗੇ ਕੋਈ ਨਹੀਂ।
ਕੱਲ੍ਹ ਨੂੰ ਠੀਕ ਨਹੀਂ
ਇਹ ਵੀ
ਹੂੰ
ਪਰ ਜਾਣਾ ਇਕੱਠੇ ਹੀ ਹੈ ਇਨਕੁਆਇਰੀ ਅੱਗੇ ਪਿੱਛੇ ਹੈਗੀ।
ਹਾਂ ਹਾਂ। ਇਕੱਠੇ ਨਹੀਂ ਨਾ ਫਾਰਮ ਭਰ ਹੋਏ।
ਹੂੰ।
ਰਾਹ ਸਾਈਡ ਬੰਦ ਹੋ ਗਈ ਫਿਰ।
ਇੱਕ ਟਾਈਮ ਜ਼ਿਆਦਾ ਲੱਗਦਾ ਨਾ।
ਜੇ ਅੱਜ ਭਰ ਨਾ ਰਾਤ ਮੈਂ 12 ਵੱਜ ਗਏ ਨਾ।
ਹੂੰ। ਬਰੀਕੀ ਕੰਮ ਆ ਕੱਲਾ ਕੱਲਾ ਸਪੈਲਿੰਗ ਦੇਖਣਾ ਪੈਂਦਾ ਆਹ ਦੇਖ ਲਓ।
Date 30 ਤੱਕ ਬੁੱਕ ਹੈ।
ਠੀਕ ਹੈ ਭਾਈ। ਜੇ ਕਹਿੰਦੇ ਮਾੜੀ ਜੀ 30 ਤਰੀਕ ਦੇਖ ਲਓ ਹੁਣ ਤੁਸੀਂ।
ਤੀਹ ਤੱਕ ਬੁੱਕ ਆ।
ਹਾਂ ਹੁਣ ਜਾਂਦੇ ਨਹੀਂ ਹੈਗੇ?
ਜਾਂਦੇ ਬਈ।
ਦੇਖ ਲਓ। ਜਿਹੜਾ ਅੱਜ ਭਰੂਗਾ ਫਾਰਮ ਉਹਨੂੰ 31 ਤਰੀਕ ਮਿਲਣੀ ਹੈ।
ਹੂੰ। ਹੂੰ।
ਕੱਲ੍ਹ ਨੂੰ ਭਰੂਗਾ ਉਹਨੂੰ 1 ਤਰੀਕ ਮਿਲਣੀ ਹੈ ਇੱਕਣ ਅੱਗੇ ਅੱਗੇ ਮਿਲੀ ਜਾਂਦੀ ਵੀ ਇੰਨੀ ਦਲਵੀਰ ਉਹ ਡੇਟ ਬੁੱਕ ਹੈ।
ਹੂੰ। ਨਹੀਂ ਬਹੁਤ ਖੁਸ਼ੀ ਦੀ ਗੱਲ ਆ ਭਾਈ ਦਰਸ਼ਨ ਮੇਲਾ ਕਰੀਏ ਠੀਕ ਨੀ ਗੱਲ?
ਤੇ ਹੋਊ ਭਾਗ ਖੁੱਲ ਕੇ ਲਾਸਟ ਜੀ ਆ ਗਏ।
ਹਾਂ ਐਂਡ ਜੀ ਭਾਗ ਖੁੱਲ ਗਏ ਸਾਡੇ ਵੀ ਬਈ।
ਡਰਾਤਾ ਤਾਂ ਇੱਕ ਵਾਰ ਤਾਂ।
ਹਾਂ ਮਖਾ ਲੈ ਵੀ ਰਿਜੈਕਟ ਹੋ ਗਏ ਜਿਹੜੇ ਹਿਸਾਬ ਨਾਲ
ਪ੍ਰਧਾਨ ਜੀ ਹੁਣ ਕਿੰਨੀ ਤਰੀਕ ਮਿਲੀ ਆਪਾਂ ਨੂੰ? 4 4 ਤਰੀਕ ਨੂੰ ਤਿਆਰੀ ਕਰ ਲਓਗੇ ਉਧਰ ਵਾਲੇ ਵੀਰ।
ਚਾਰ ਤਰੀਕ। ਪੂਰੀ ਤਿਆਰੀ ਬਾਈ।
ਜਿਹਨੇ ਮਿਲਣਾ ਵੀਰਾਂ ਨੇ ਬਾਈ 4 ਤਰੀਕ ਨੂੰ ਪਹੁੰਚ ਰਹੇ ਆ।
ਹੂੰ ਹੋਰ ਕਿਆ?
ਪਹਿਲੀ ਵਾਰੇ ਚੱਲੇ ਆ ਬਾਈ ਅਸੀਂ।
ਹੂੰ ਪਹਿਲੀ ਵਾਰੀ।
ਆਪਣੇ ਬੰਦੇ ਨੂੰ ਉਧਰ ਵਾਲੇ ਨੂੰ ਮਿਲ ਲੈਣਾ ਦੇਖਦੇ ਵੀ ਹੁਣ ਪਿਆਰ ਬਹੁਤ ਕਰਦੇ ਆ।
ਹੋਰ ਕਿਆ? ਹੂੰ ਹੂੰ ਹੋਰ ਕਿਆ? ਮਿਲਾਂਗੇ ਭਾਈ।
ਪਰ ਕਾਫੀ ਟਾਈਮ ਦੇ ਫਿਰਦੇ ਰਹੇ ਪ੍ਰਧਾਨ ਜਾਣ ਨੂੰ ਹੁਣ ਮੌਕਾ ਮਿਲਿਆ ਆਪਾਂ।
ਹੁਣ ਮਿਲਿਆ?
ਕਿ ਨਹੀਂ?
ਸਾਲੇ ਹੋ ਗਏ ਜਾਂਦੇ ਨੂੰ।
ਸਾਲ ਹੀ ਹੋ ਗਿਆ।
ਹੂੰ।
ਉਹ ਵੀ ਟਰੈਕਟਰ ਕਰਕੇ ਸਾਰੇ ਇਕੱਠੇ ਚੱਲੇ।
ਹੋਰ ਕਿਆ?
ਇਕੱਲੇ ਬੰਦੇ ਦਾ ਜੀ ਨਹੀਂ ਕਰਦੇ ਨੂੰ।
ਨਹੀਂ ਨਹੀਂ ਇਕੱਲੇ ਦਾ ਨਹੀਂ ਹੈਗਾ।
ਹੁਣ ਬਾਈ ਸਾਡਾ ਪੂਰਾ ਗਰੁੱਪ ਜਾਊਗਾ।
ਹੂੰ।
ਹਾਂ ਮੈਂ ਕਿਹਾ ਕਿੰਨੇ ਰਹਿ ਗਏ? ਭਾਈ ਦੋ ਮੁੰਡੇ ਲੈਪਟਾਪ ਲਈ ਬੈਠੇ ਕੰਮ ਬੜਾ ਔਖਾ ਹੈ ਕਹਿੰਦੇ ਸੌਖਾ ਨਹੀਂ ਹੈਗਾ।
ਬਰੀਕੀ ਕੰਮ ਆ।
ਜੇ ਅਮਨਾ ਨਾ ਆਉਂਦਾ
ਬਰੀਕੀ ਹੈ। ਹਾਂ।
ਹੂੰ।
ਅੰਕਲ ਜੀ ਸ਼ਾਮ ਤੱਕ ਬਾਹਰ ਹੀ ਆਉਣਾ।
ਹਾਂ।
ਆ ਗਈ ਹੁਣ?
ਹੋਰ ਕਿਆ?
ਬਸ ਠੀਕ ਹੈ।
amana ਟੱਕਰ ਗਿਆ ਵਿਚਾਰਾ।
ਸ਼ਾਬਾਸ਼। ਲਓ ਜੀ ਬਾਈ ਪਹੁੰਚ ਗਏ ਸ਼੍ਰੀ ਚਮਕੌਰ ਸਾਹਿਬ।
ਬਿਨਾਂ ਪੁੱਛੇ ਤੋਂ ਮੋਟਰਸਾਈਕਲ ਜਿਹੜਾ ਚਾਹੀਦਾ ਉਹ ਲੈ ਨਹੀਂ ਸਕਦੇ ਤੁਸੀਂ ਉਰੇ ਤੋਂ ਠੀਕ ਆ ਹਾਂ
ਲੈ ਲਈ ਸਕਦੇ ਆ। ਉਰੇ ਫੜ ਹੋ ਸਕਦਾ ਹੈ ਬਾਈ। ਥਾਣਾ ਸ਼੍ਰੀ ਚਮਕੌਰ ਸਾਹਿਬ।
ਉਹ
ਲਓ ਜੀ। ਹਾਂ ਚੱਲਦਾ ਪ੍ਰੋਸੈਸ ਮੇਰਾ ਆਧਾਰ ਕਾਰਡ ਮੈਂ ਲੈ ਕੇ ਨਹੀਂ ਆਇਆ।
ਹਾਂ ਤੂੰ ਕਹਿੰਦਾ ਆਧਾਰ ਕਾਰਡ ਦੇ ਮੈਨੂੰ। ਅੱਛਾ।
ਉਹ ਬਾਈ ਕਰੀ ਸਾਈਨ ਯਾਰ ਮੇਰੀ ਗਵਾਹੀ ਕਿੱਥੇ ਪੈ ਗਈ ਮੈਨੂੰ ਤਾਂ ਹੋਈ ਹੋ ਗਿਆ ਤੁਸੀਂ ਯਾਰ ਤੇਰੀ ਰਾਤ ਬਾਈ ਨਾਲ ਉਹਦੇ ਪਰ ਸਾਈਨ ਕਰਵਾਉਣਾ ਦੋ ਕਰ ਦੋ ਪ੍ਰਕਾਰ ਦਾ
ਬਾਈ ਗਵਾਹੀ ਪੈ ਗਈ ਤੇਰੀ। ਰਾਜੇ ਬਾਈ ਨੇ ਪਾਉਣੀ। ਲਓ ਜੀ ਬਾਈ ਦੱਲੀ ਸਾਹਿਬ। ਵਧੀਆ। ਦੱਲੀ ਕੱਦੂ ਦਾ ਨਿਬੜਿਆ ਨਹੀਂ ਹਲੇ?
ਉਹਨੇ ਬੜਿਆ
ਨਿਬੜ ਗਿਆ? ਅੱਜ ਹੋ ਗਿਆ?
ਹਾਂ
ਕਿੰਨੇ ਕਿੱਲੇ ਲਾਤੇ?
ਪੁੱਛਣਾ ਉਹ ਰਹਿੰਦਾ ਜਾ
ਨਾ ਐਵਰੇਜ ਜੀ ਕਿੰਨੇ ਕਿੱਲੇ ਤੇਰੇ ਹਿਸਾਬ ਨਾਲ?
ਮੈਂ ਮੈਂ ਜਿਹਦਾ ਪੁੱਛਣਾ
ਕਿੰਨੇ? 20 25 30 10 20 ਹਾਂ।
ਤੀਹ ਚਾਲੀ ਪੰਜਾਹ
ਦੱਲੀ ਜਾਮਣਾ ਖਾਣਾ ਹੈ ਤੇਰੀ ਮੋਟਰ ਪਾ।
ਪਹਿਲਾਂ ਦੱਸ ਦਿੰਦੇ ਤੂੰ ਤਾਂ ਲੇਟ ਆ ਗਏ ਹਾਂ ਹਾਂ ਕਰੀ ਸ਼ਾਮ ਨੂੰ ਕਿਆ ਕਰਨਾ
ਹਾਂ। ਲੇਟ ਆ ਗਏ? ਹੈਗੀਆਂ? ਹਾਂ। ਸ਼ਾਮ ਨੂੰ ਕੁਛ ਨਹੀਂ ਕਰਨਾ ਹੈਗਾ।
ਸ਼ਾਮ ਨੂੰ ਆਈ ਠੰਡੇ ਹੋ
ਪਹਿਲਾਂ ਐ ਦੱਸ ਵੀ ਉੱਥੇ ਮਾਲ ਪਾਣੀ ਹੈਗਾ ਖਾਣ ਨੂੰ ਜਾਮਣਾ ਜੁਮਣਾ ਅੰਬੀਆਂ।
ਕਿਤੇ ਹਾਂ ਹਾਂ ਅੱਗੇ ਹੈਗੇ ਵਾਧੂ ਆ
ਹਾਂ। ਨਿੰਮੇ ਨੂੰ ਮੈਂ ਹੁਣ ਲੈ ਗਿਆ ਤੇਰ
ਉਹਨੇ ਬਣਾਇਆ ਕਰਨਾ ਹਾਂ ਹਾਂ ਕਰੀ ਜਾਣਾ
ਨਿੰਮੇ ਉਹ ਜੱਟ ਦੱਲੀ ਆ ਗਿਆ ਹੁਣ ਆ ਜਾ ਕਹਿੰਦਾ ਬਈ।
ਸ਼ਾਮ ਨੂੰ ਉਹ ਪਹਿਲਾਂ ਇਹਦਾ ਪਤਾ ਨਹੀਂ ਯਾਰ ਇਹ ਦੋ ਘੰਟੇ ਬਣੇ ਸ਼ਾਮ ਨੂੰ ਆ ਜੀ।
ਦੱਲੀ ਕਹਿੰਦਾ ਹੁਣ ਸ਼ਾਮ ਸ਼ਾਮ ਦੀ ਸਾਈ ਲਾ ਲੋ ਦੱਲੀ ਤੂੰ ਮੋਟਰ ਬੈਠਾ ਤੇ ਅਸੀਂ ਮੋਟਰਸਾਈਕਲ ਮੋੜ ਕੇ ਲੈ ਕੇ ਗਏ ਆ।
ਮੈਂ ਬੇਇੱਜ਼ਤੀ ਬੁੱਢਾ ਗੁੱਸਾ ਕਹੇ ਜਾਣੇ ਤੇ
ਹਾਂ ਅੱਛਾ ਕਈ ਜਾਣੇ ਤੇ ਠੀਕ ਆ। ਜੱਟ ਕਿਆ ਹੁਣ ਕਿਆ ਬਣੂਗਾ ਆਪਣਾ ਇਹਦਾ ਸ਼ਾਮ ਪਰ ਕਹਿ ਗਿਆ।
ਹਾਂ ਹੈਂ?
ਕਹਿੰਦਾ ਸ਼ਾਮ ਨੂੰ ਆਇਓ।
ਉਹ ਸ਼ਾਮ ਨੂੰ ਵਧੀਆ ਮੈਨੂੰ ਵੀ ਸ਼ਾਮ ਨੂੰ ਕਿਹਾ ਤਾਂ ਇਹਨੇ ਯਾਰ ਇਹਨੂੰ ਕੰਮ ਬਹੁਤ ਹੈ
ਹਾਂ।
ਪੰਜ ਚਾਰ ਪੰਜ ਵਜੇ ਗਿਆ ਇਹਨੂੰ ਮੈਂ
ਹੋਰ?
ਪਹਿਲਾਂ ਇਹਦਾ ਸੰਬੇ ਵੀ ਖਿਲਾਊਂਗਾ ਹੁਣ ਦੋ
ਭਾਈ ਮੈਂ ਦੱਲੀ ਇਹ ਸਾਡੇ ਨਹੀਂ ਮੈਨੂੰ ਮੈਂ ਉੱਤੇ ਖੇਤ ਉੱਤੇ ਬੁਲਾਇਆ ਇਹਨਾਂ ਦਾ ਸਪੈਸ਼ਲ ਕਹਿੰਦੇ ਦੱਲੀ ਬੁਲਾਉਂਦਾ। ਮੈਂ ਕਿਹਾ ਦੱਲੀ ਦਾ ਮੈਨੂੰ ਸ਼ਾਮ ਦਾ ਟਾਈਮ ਦਿੱਤਾ
ਉਹ ਨਿੰਮੇ ਪਤਾ ਕਿਆ ਗੱਲ ਹੈ? ਸ਼ਾਮ ਨੂੰ ਕੱਲ੍ਹ ਅਸੀਂ ਗਏ ਤੇ ਸ਼ਾਮ ਨੂੰ ਵੀ ਗੱਲ ਨਹੀਂ ਬਣਦੀ ਹੈਗੀ।
ਉਹ ਨਹੀਂ ਨਹੀਂ ਆਮਨੇ ਇਹਨੂੰ ਕੰਮ ਬਹੁਤ ਹੈ ਪਤਾ ਕਿਆ ਹੈ ਯਾਰ ਕੰਮ ਕਰਕੇ ਹੀ ਆਏ।
ਸ਼ਾਮ ਦੀ ਗੱਲ ਹੋਰ ਹੁੰਦੀ ਆ ਹੁਣ ਫਾਇਦਾ ਕੋਈ ਨਹੀਂ
ਇਹਨਾਂ ਦਾ ਖੇਤ ਵਾਹੁਣਾ ਏ ਜੀਰੀ
ਹੁਣ ਕਿ ਘਰੇ ਪੈਣਾ ਕੀ ਫਿਰ
ਸੁਣ ਕੱਲ੍ਹ ਇੱਕ ਜਾਮਣ ਤੋੜੀ ਆ ਕੇ ਐਡੀ ਮੂੰਹ ਪਰ ਵੱਜੀ ਸਾਰੇ ਕੱਪੜੇ ਲਪੇਟ ਤੇ ਭੱਜ ਗਏ ਸੀਗੇ ਮੈਂ ਕਿਹਾ ਅਸਲੀ ਗੱਲ ਉਹ ਨਿੰਮੇ ਰੋੜੇ ਵਰਗੀ ਜਾਮਣ ਦੇਖੀ ਹੈ ਦਲੀ ਪੱਕੀ ਵੀ ਜਾਮਣ ਜਿਹਾ ਵੱਜਦੀ ਹੈ ਸਾਡੇ ਨੂੰ ਫਟਦੀ ਹੈ
ਰਹਿੰਦੀ ਆ ਦੇਖ ਲੈ ਦੱਲੀ
ਆਏ ਰਾਤ ਨੂੰ ਕਿਹਦਾ ਦੱਸ ਕੇ ਪਤਾ
ਸਾਡੇ ਤਾਂ ਕਾ ਵੱਜਦੀ ਰਹਿੰਦੀ ਆ।
ਉਹ ਲੱਗ ਦੇਖੀ
ਨਿੰਮੇ ਕਿੰਨੇ ਕਿੱਲੇ ਜੀਰੀ ਲਾਈ ਬਾਈ ਐਤਕੀਂ?
ਬਾਈ ਕੀਲਾ ਹੈ ਆਪਣੇ। ਦਾ ਹੋਰ।
ਬਾਕੀ ਬੂਟੇ? ਐਂ ਦੱਸ ਵੀ ਕੀਲੇ ਨਹੀਂ ਫੜੇ ਪਏ ਕੀਲੇ ਦਾ ਕੰਮ ਵੀ ਖਾਦਾ
ਸਾਡੀ ਨਾਲ ਗੱਲ ਕਰ ਤੂੰ ਦੱਲੀ ਦੀ ਕਰ ਯਾਰ।
ਕਿਆ?
ਇਹਦੀ ਗੱਲ ਕਿ ਜ਼ਿਆਦਾ ਕੰਮ ਹੈ ਇਹਨੂੰ ਇਹਨੂੰ ਜ਼ਿਆਦਾ ਕੰਮ ਆ।
ਹਾਂ। ਇਹਨੂੰ ਕੰਮ ਜ਼ਿਆਦਾ ਬਿਜੀ ਰਹਿੰਦਾ ਇਹ।
ਹਾਂ ਹਾਂ ਜ਼ਿਆਦਾ ਕੰਮ
ਇੱਕ ਕੀਲਾ ਲਾਇਆ ਮੈਂ ਤਾਂ ਯਾਰ।
ਨਾ ਨਾ।
ਆ।
ਬਾਕੀ ਕੱਖ ਕੰਡਾ ਏ ਪਪੂਲਰ ਲਾ
ਨਾ ਨਾ ਉਦਾਂ ਵੀ ਕੀਲੇ 'ਚ ਵੀ ਕੰਮ ਹੈਗਾ।
ਹਾਂ।
ਵੱਟਾਂ ਬੁੱਟਾਂ ਰੇਹ ਪਾਣੀ ਪਾਣੀ।
ਵੱਟਾਂ ਵੱਢਣੀਆਂ ਬਸ ਐ ਖੇਚਲਾ ਯਾਰ ਔਖਾ ਲੱਗਦੀਆਂ ਉਹ ਵੀ ਹੁਣ ਵੱਢਣੀਆਂ।
ਮੂੰਹ- ਕਾਹਦੇ
ਹੁਣ ਵਿਹਲੇ ਰਹਿਣੇ ਹੀ ਲੱਗੇ।
ਕੰਮ ਧੱਕਾ ਦੋਨੇ ਪਾ ਪੱਠ ਲਾ ਤੇ ਫਲਾਣਾ ਕਰੇ ਐ ਕਰੇ
ਲੈ ਅੱਛਾ ਦੱਲੀ ਕੱਖ ਵੱਢੀ ਦੇ ਸਾਜਰੇ ਉੱਠ ਗਏ। ਅਰੇ ਵੱਟ ਵੱਢ ਕੇ ਆਇਆ ਹੁਣ ਆਇਆ ਇਹ ਵੀ ਇਹਨਾਂ ਨੇ ਤਾਂ ਉਹ ਕਰਤਾ।
ਹਾਂ।
ਇਹ ਬੱਟ ਵੱਡੀ ਹੈ
ਕਿੰਨੇ ਘੰਟੇ ਲੱਗ ਗਏ
ਜਾਂ ਬੱਟਾਂ ਜਿਹੜੀਆਂ ਹੁਣ ਜਿਹੜੀਆਂ ਬੱਟਾਂ ਹੈਗਾ ਨਾ ਕਿਹੜੀ ਬੱਟ ਹੈ?
ਦਲੀ ਕਿੰਨੇ ਵਜੇ ਉੱਠਿਆ?
ਮੈਂ ਮੈਂ ਮੇਰੇ ਕੋਲ ਆਈ ਮੈਂ ਨਾ ਇਹ
ਨਾ ਬ-
ਹਾਂ।
ਇਹਨਾਂ ਦੋਸਤ ਨੇ ਭਈਆ ਹਾਲਾ ਤੋਂ ਬੰਨੇ ਕੇ ਤੂੰ ਮੈਂ ਕਰਾ
ਉਹ ਮੈਂ ਮੈਂ ਕਾਹਨੂੰ ਆਉਣਾ ਮੈਨੂੰ ਦੱਲੀ ਕਿਆ ਲੋੜ ਆ?
ਨਹੀਂ ਦਲੀ ਕਿੰਨੇ ਵਜੇ ਉੱਠਦਾ?
ਕੌਣ ਚਾਰ ਵਜੇ।
ਤੂੰ? ਬੱਲੇ ਬੱਲੇ। ਬਈ ਇਹਨੂੰ ਕੰਮ ਜ਼ਿਆਦਾ ਹੈ।
4 ਵਜੇ ਦਾ ਮੈਂ ਵੀ ਤਾਂ ਉੱਠਦਾ 4 ਵਜੇ ਅਸੀਂ ਵੀ ਤਾਂ ਸਾਰੇ ਕੰਮ ਕਰਦੇ ਡੰਗਰ ਵੱਛੇ ਦਾ।
ਚਾਰ ਵਜੇ ਉੱਠਦਾ ਨਹੀਂ ਮੈਂ ਸੱਚੀ ਗੱਲ ਹੈ।
ਹੋਰ ਹੋਰ
ਪਹਿਲਾਂ ਐ ਦੱਸ ਇਹ ਡੰਗਰ ਕਿੰਨੇ ਇਹ ਡੰਗਰ ਕਿੰਨੇ
ਹੈਂ? ਡੰਗਰ 12 ਏ।
ਉਹ ਪਹਿਲੇ ਯਾਰ ਸਾਡੇ ਦੰਦ ਲੱਗਿਆ ਤਾਂ ਦੱਸੀ ਜਾਂਦਾ।
ਆ ਜਾ ਆਏ ਕਰੀ ਆਪਣੇ ਨਿਗਾਹ ਮਾਰੀ ਕਿੰਨੇ ਡੰਗਰ ਆ ਹਾਂ
ਗਿਣਤੀ ਕਰੂਗਾ। ਤੇਰੇ ਕੋਲ ਕਿੰਨੇ ਆ?
ਮੇਰੀ ਮੇਰੀ ਗੱਲ ਸੁਣ ਲਾ।
ਹਾਂ।
ਹਾਂ
ਸੱਤ ਡੰਗਰ ਆ।
ਹਾਂ।
ਹਾਂ
ਫਿਰ ਤੇ ਡੰਗਰ ਵੀ ਸਾਂਭਦਾ ਏ।
ਹਾਂ।
ਤੇ ਖੇਤੀ ਵੀ ਸਾਂਭਦਾ ਏ ਫੇਰ ਕਿੰਨਾ ਕੰਮ ਕਰਦਾ?
ਹਾਂ।
ਮੈਂ ਤਾਂ ਸਾਂਭਦਾ ਹੀ
ਮਿਹਨਤ
ਫਿਰ ਮੋਟਰ ਵੀ ਸਾਂਭਦਾ ਏ।
ਨਹੀਂ ਮੈਂ ਤਾਂ ਮੇਰੇ ਤਾਂ ਨੌਕਰ ਅੱਗੇ ਹੋਣਾ ਮੈਂ ਕਿਹੜੇ ਸਾਂਭਦਾ ਦੱਸ ਹੈ? ਉਹ ਮੈਂ ਵੀ ਤਾਂ ਡੋ- ਖੇਤੀ ਕਰਦਾ ਏ ਤੂੰ ਜ਼ਿਆਦਾ ਦੀ ਕਰਦਾ ਮੈਂ ਘੱਟ ਦੀ ਕਰਦਾ।
ਮੇਰੇ ਖੇਤੀ ਵੀ ਵੀ ਦੇ ਕਿੰਨੀ ਆ ਇਹ ਵੀ ਐ ਵੀ ਕਿੰਨੀ ਮਤਲਬ ਐ ਦੱਸ।
ਹੈ?
ਠੇਕੇ ਵੀ ਕਿੰਨੀ ਲਈ ਵੀ ਮੈਂ ਐ ਦੱਸ।
ਉਹ ਮੈਂ ਘੱਟ ਦੀ ਕਰਦਾ ਤੂੰ ਮੈਂ ਕਿੰਨੀ ਹੈ ਥੋੜੀ
ਉਹ ਭਾਈ ਦੱਲੀ ਤੇਰਾ ਸਰੀਰ ਕੈੜਾ ਹੈ ਤੇਰੇ 'ਚ ਜਾਨ ਹੈ ਭਾਈ ਇਹਦੀ ਹੋ ਗਏ ਥੋਥੜ ਕੇ
ਹਾਂ
ਮੇਰੀ ਗੱਲ ਸੁਣ ਲਾ
ਜਿਵੇਂ
ਹੋਰ ਤੇਰੀ ਉਮਰ ਚੜ੍ਹਦੀ ਹੋ ਅੱਲੜ ਅਸੀਂ ਹੁਣ ਭਾਵੇਂ
ਮੇਰੀ ਗੱਲ ਸੁਣ ਲਾ ਪੰਜ
ਹਾਂ
ਮੈਂ 46 ਸਾਲ ਦਾ ਹੋ ਗਿਆ।
ਬੰਦੇ ਦਾ ਫਰਕ ਆ ਯਾਰ ਚਾਰ ਡੰਗਰਾਂ ਪਰ ਚਾਰ ਬੰਦੇ ਆ।
ਹਾਂ।
ਮੈਂ ਇਕੱਲਾ ਕਰਦਾ।
ਇਹ ਤਾਂ- ਨਹੀਂ, ਦੱਲੀ ਕਿੰਨੇ ਸਾਲ ਦਾ ਹੋ ਗਿਆ?
ਉਹ ਚਾਰ ਬੰਦੇ ਹੁਣ ਕੰਮ ਕਰਨੇ ਤਾਂ ਹੈਗੇ ਹੀ ਆ।
ਹੁਣ ਤੈਨੂੰ ਨਿੰਮੇ ਨੇ ਦੱਸਿਆ ਕਹਿੰਦਾ ਮੈਂ ਕਹਿੰਦਾ ਮੈਂ 46 ਸਾਲ ਦਾ ਹੋ ਗਿਆ ਤੂੰ ਕਿੰਨੇ ਸਾਲ ਦਾ ਹੈ?
ਅਸੀਂ ਕ-
ਕੱਤੀ
ਫੇਰ 46000 31 ਦਾ ਤੇ ਕਿੰਨਾ ਫਰਕ ਹੈ
31 ਸਾਲ ਦਾ ਹੋ ਗਿਆ। ਫਰਕ ਹੈ ਬਾਈ ਤੇਰੇ ਪਾਸ ਜ਼ੋਰ ਹੈਗਾ ਲੈ
ਤੂੰ ਮੇਰੀ ਗੱਲ ਸੁਣ ਲੈ।
ਹਾਂ
ਜ਼ੋਰ ਹੈਗਾ।
ਖਾਣਾ ਪੀਣਾ ਤਾਂ ਬੰਦਾ ਖਾ ਲੈ ਵਧੀਆ
ਯਾਰ ਖਾਂਦੇ ਨਹੀਂ ਹੈਗੇ ਉਹ ਖਾ ਲੱਗਦਾ ਨਹੀਂ ਹੈਗਾ
ਪੀਣਾ ਤਾਂ ਹੈ ਨੀ ਮੈਂ ਪੀ ਮੈਂ ਮੈਂ
ਹੁਣ
ਨਿਵੇਂ ਆਏ ਦੱਸਦੇ ਕਿ ਥਾਈਲੈਂਡ 'ਚ ਬੱਤਖਾਂ ਖਾ ਕੇ ਆਏ ਵੇ ਆ।
ਹਾਂ ਦੇਖ ਤਾਂ ਸਹੀ ਖਾਂਦੇ ਤਾਂ ਹੁਣ ਇੰਨਾ ਕੁ ਖਾਂਦਾ ਯਾਰ ਲੱਗਦਾ ਹੀ ਨਹੀਂ ਸਰੀਰ ਨੂੰ।
ਤੂੰ ਵੀ ਮੇਰੀ ਗੱਲ ਸੁਣ ਲਾ
ਦੱਲੀ ਤੂੰ ਆਏ ਦੱਸ ਵੀ ਆਪਾਂ ਨੂੰ 4 ਤਰੀਕ ਮਿਲੀ ਆ ਕਰਤਾਰਪੁਰ ਸਾਹਿਬ ਦੀ।
ਅੱਛਾ ਮੈਂ ਬਾਤ ਬਣਾਉਣ ਕਹਿੰਦਾ ਅੱਜ। ਕਹਿੰਦਾ ਰੁਕ ਜਾ ਮਾੜਾ ਜਿਹਾ।
ਪਾਸਪੋਰਟ। ਕੌਣ ਨੇਤਰ ਬਾਈ ਕਹਿੰਦਾ?
ਦੂਸਰਾ ਵੀਰਾ ਆ ਵੀਡੀਓ ਹੋ ਜਾ ਮਾੜਾ ਜਿਹਾ।
ਹਾਂ। ਨਾ ਨਾ ਉੱਦਾਂ ਤਾਂ ਜਾਣਾ ਆਪਾਂ ਨੇ।
ਹਾਂ
ਉਹ ਘੁਮਾ ਲਿਓ ਇਹਨੂੰ।
ਨਾ ਨਾ। ਹਰਮੰਦਰ ਸਾਹਿਬ ਵੀ ਮੱਥਾ ਟੇਕ ਆਉਂਗੇ ਨਿੰਮੇ ਹੋਰ ਜੇ ਲਾਗ ਬਸ
ਚਾਰ ਤਰੀਕ ਮਿਲੀ ਆ
ਹੋਰ ਗੁਰਦੁਆਰੇ ਬਹੁਤ ਆ ਨਾਨਕ
ਹਾਂ ਹਾਂ।
ਚਾਰ ਮਿਲੀ ਹੈ
4 ਤਰੀਕ ਮਿਲ ਗਈ।
ਇਹ ਮੈਂ ਤੈਨੂੰ ਦੱਸਦਾ ਗੁਰਦੁਆਰੇ ਖਾਸੇ ਆ।
ਐਤਵਾਰ ਹੈ।
ਡੇਰਾ ਬਾਬਾ ਨਾਨਕ।
ਠੀਕ ਹੈ।
ਮੈਂ ਸਾਰੇ ਕਿਤੇ ਘੁੰਮੇ ਆ ਜੇ ਤੂੰ ਕਹਿੰਦਾ ਨਾ ਸਾਰੇ ਕਿਤੇ ਘੁੰਮੇ ਮੈਂ
ਮੈਂ ਕਰ ਜਾਏ ਆ।
ਇਹ ਇਹਨਾਂ ਦੇ ਬ- ਉੱਥੇ ਡੇਰੇ 'ਚ ਉਹ ਆ ਇਹਨਾਂ ਦੇ ਭਾਈ ਜਾਂਦਾ ਰਿਹਾ ਇਹਦਾ
ਬੰਦੇ ਜਾਂਦੇ ਉੱਥੇ ਬਾਰਡਰ ਵਾਲੇ ਸਭ ਜਾਂਦੇ ਆ।
ਹਾਂ।
ਡੇਰਾ ਬਾਬਾ ਨਾਨਕ ਇਹਦਾ ਭਾਈ ਜਾ ਕੇ ਆਇਆ ਕਰਦਾ ਤਾ ਕਾਲਾ
ਅੱਛਾ ਅੱਛਾ ਨਾ ਹੁਣ ਜਾਣਾ ਸਾਡੇ ਕੋਲ।
ਮੈਂ ਕਈ ਵਾਰ ਜਾਇਆ ਤੇਰੇ ਕੋਲ ਮੇਰੇ ਕੋਈ ਚੱਕਰ ਨਹੀਂ ਹੈਗਾ।
ਹਾਂ।
ਮੈਂ ਜਾ ਕੇ ਨਾ ਕੋਈ ਬਾਜਾਂ ਜਾ ਕੇ ਮੇਰੇ ਕੋਈ ਚੱਕਰ ਨਹੀਂ ਹੈਗਾ।
ਨਾ ਨਾ ਕੋਈ ਨਹੀਂ ਤਾਂ ਕਿ ਦਲੀ 18 ਜਾਣੇ ਹੋ ਗਏ ਭਾਈ।
ਹਾਂ
ਨਾ ਠੀਕ ਆ।
18 ਜਾਣੇ। ਠੀਕ ਹੈ ਆਜੂ ਟਰਾਲੇ 'ਚ?
ਹਾਂ।
ਹਾਂ 16 ਫੁੱਟ ਆ।
ਕਿਹਦੇ ਵਾਲਾ ਇਹ ਬਾ ਫਿਰ ਤਾਂ ਠੀਕ ਹੈ
ਦੱਲੀ ਵਾਲਾ ਟਰਾਲਾ ਨਿੰਮੇ ਬਾਈ। ਠੀਕ ਨਹੀਂ 18 ਜਾਣੇ ਹੋ ਗਏ।
ਪਾ ਪੰਜ ਮਿੰਟ ਮਾਰ ਦੋ ਬਸ ਧੋ ਦੋ ਬਸ ਇੱਕ ਮਿੰਟ ਪਾਣੀ ਮਾਰ ਦੇ ਬਸ।
ਹੈਂ? ਨਾ ਧੋਣਾ ਨੇੜੇ ਧੋਂਗੇ ਫਿਰ। ਇੰਨੀ ਵੇਲਾ ਨੀ ਧੋਣਾ ਦੋ ਹਾਂ।
ਬਸ ਅੱਛਾ, ਪਿੱਛੇ ਸਾਫ ਆ। ਹੇਠਾਂ ਨੇ ਬਾਅਦ ਮਿੰਟ ਪਾਣੀ ਮਾਰ ਦੇ ਬਸ।
ਉਹਦਾ ਆਪਾਂ ਧੋ ਦੂਗੇ।
ਇਹਦਾ ਕੋਈ ਟਾਈਮ ਲੱਗਣਾ ਹੈ 20 ਮਿੰਟ ਦਾ ਕੰਮ ਆ।
ਫਿਰ ਦੱਲੀ ਉੱਪਰ ਉਹ ਵੀ ਪਾਉਣਾ ਤੰਬੂ ਤੰਬੂ ਵੀ ਲਾਉਣਾ ਆਪਾਂ ਨੇ।
ਉਹ ਮੇਰਾ ਪਾਸਪੋਰਟ ਕਰਕੇ ਚੱਕਰ ਆ।
ਅੱਛਾ ਬਣਾ ਲੈ ਹੁਣ ਗਾਹਾਂ ਨੂੰ।
ਉਹ ਆਉਂਗਾ ਹੋਰ
ਅਗਲੇ ਸਾਲ ਚੱਲੂਗੇ ਫੇਰ ਕੋਈ ਚੱਕਰ ਨਹੀਂ।
ਹਾਂ ਇਹਨੂੰ ਚੱਕਰ ਮੈਂ ਬਣਾ ਦੇਣਾ ਵੀਡੀਓ ਹੋ ਜੀ
ਹੂੰ
ਫਿਰ ਕਹਿੰਦੇ ਆ ਯਾਰ
ਲਓ ਜੀ ਬਾਈ ਦੱਲੀ ਕਹਿੰਦਾ ਮੈਂ ਚੱਲਦਾ ਏ।
ਕਹਿੰਦਾ ਨਹੀਂ ਕਹਿੰਦਾ ਹੋਇਆ ਕੱਲ ਨੂੰ ਆ ਜਾਣਾ
ਦੱਲੀ ਧੋਣਾ ਕਾਹਦਾ ਇਹ?
ਹਾਂ ਮੈਂ ਤਾਂ ਦੱਸਦਾ ਵੀ ਉਰੇ ਬਿਨਾਂ ਨਹੀਂ ਰਹਿ ਸਕਦਾ ਉਹ
ਹਾਂ? ਧੋਆ ਦੇਣਾ? ਠੀਕ ਆ ਦੱਲੀ ਟਰੈਕਟਰ ਠੀਕ ਆ। ਇਹਨਾਂ ਨੇ ਨੰਗਾ ਜਿਹਾ ਕਰਿਆ ਵਾ ਨਾ ਮੂਹਰੇ ਤੇ।
ਉਹ ਮਸ਼ੀਨ ਕਰਕੇ ਲਾਇਆ ਹੋਇਆ ਉਹਨਾਂ ਨੇ ਕਰਾਇਆ।
ਉਹ ਬਾਈ ਕੀ ਹੋ ਗਿਆ
ਦਬਦਾ ਦੱਲੀ ਕਿਤੇ ਡਰਾਈਵਰ ਪੂਰਾ ਬਾਈ ਇਹ ਵੀ ਚੋਟੀ ਦਾ।
ਉਹ ਆਇਆ ਉਹ ਬਾਈ ਕਹਿੰਦੇ ਯਾਰ ਉੱਥੇ ਬਾਹਰ ਬੈਠੇ ਕਰਦੇ ਕਹਿੰਦਾ ਬੁਲਾ ਨਹੀਂ ਕਰਦੇ ਕਹਿੰਦਾ ਆਪਣਾ ਸਮਾਨ ਲਿਆਓ ਕਹਿੰਦਾ ਉਰੇ ਲਿਆਓ ਕਹਿੰਦਾ ਉਰੇ ਲਾ ਕੇ ਆਪਣਾ ਚੱਕੀ ਹੈ ਅਰੇ ਜ਼ਿਆਦਾ ਕੰਮ ਹੋ ਗਿਆ ਕਹਿੰਦਾ
ਸ਼ਾਮ ਨੂੰ ਮਿਲਦੇ ਆ ਦੱਲੀ ਫਿਰ। ਸ਼ਾਮ ਨੂੰ ਮਿਲਦੇ ਆ।
ਆਹ ਮੈਨੂੰ ਚਾਰ ਪੰਜ ਵਜੇ ਮੈਂ ਤੇਰਾ ਨਾਮ ਕਰਾ ਲਈ
ਠੀਕ ਹੈ। ਬਸ ਠੀਕ ਹੈ।
ਬਾਈ ਇੱਧਰ ਨੂੰ ਬਣਾ ਦੀ ਨਾਲੇ ਉੱਥੇ ਜਾਈਦਾ ਕੰਗ ਫੂਡ
ਜੀ। ਹਾਂ।
ਕਹਿੰਦਾ ਹੁੰਦਾ ਬੰਦੇ ਹੀ ਲੋੜ ਆ ਯਾਰ
ਹਾਂਜੀ ਬਾਈ।
ਬਾਈ ਯਾਰ ਉੱਥੇ ਆਪਣੇ ਸੈਲਰ ਨਹੀਂ ਖੁੱਲ੍ਹਿਆ?
ਕਿੱਥੇ ਖੁੱਲ੍ਹਿਆ ਜੀ?
ਆ ਕੰਗ ਫੂਡ ਮਨਸੂਬੇ।
ਅੱਛਾ ਜੀ।
ਕੰਗ ਫੂਡ ਉੱਥੇ ਹਾਂ ਬੰਦੇ ਚਾਹੀਦੇ ਯਾਰ।
ਬੰਦੇ ਚਾਹੀਦੇ ਆ? ਬਾਈ ਸਾਡੇ ਇਲਾਕੇ 'ਚ ਮਾਲਾਂ ਚੱਲੀਆਂ ਭੈਣੀ ਚੌਂਤਾ। ਜੇ ਕਿਸੇ ਬੰਦੇ ਨੇ ਬਾਈ ਲੱਗਣਾ ਹੋਇਆ ਤਾਂ ਮਨਸੂਏ ਸੈਲਰ ਖੁੱਲ੍ਹੇ ਕੰਗ ਫੂਡ।
ਹਾਂ ਕੰਗ ਫੂਡ ਕੰਗ ਫੂਡ।
ਉੱਥੇ ਜਾ ਕੇ ਆਪਣੀ ਐਂਟਰੀ ਕਰਾ ਸਕਦਾ ਮਿਲ ਸਕਦਾ ਉਹਨਾਂ ਨੂੰ।
ਹੈਗਾ ਕੰਮ ਉੱਥੇ ਬਾਈ?
ਜੇ ਕਿਸੇ ਹਾਂ ਬਾਈ ਕੰਮ ਹੈਗਾ।
ਬਸ ਠੀਕ ਹੈ
ਕੰਮ ਹੈਗਾ ਜੇ ਕਿਸੇ ਭਾਈ ਨੂੰ ਕੰਮ ਦੀ ਲੋੜ ਹੈ ਤਾਂ ਉੱਥੇ ਸੰਪਰਕ ਕਰੇ।
ਲੋੜ ਹੈ। ਬਸ ਠੀਕ ਹੈ।
ਕੰਗ ਫੂਡ।
ਠੀਕ ਹੈ। ਹਾਂ ਮੈਨੇ ਲੱਗਣਾ। ਪਰ ਇਹ ਤਾਂ ਬਾਈ ਗੱਡੀ ਚਲਾਉਂਦਾ ਡਰਾਈਵਰ ਹੈ ਇਹ।
ਨਾ ਬਾਈ
ਹੈ ਤੂੰ ਡਰਾਈਵਰ ਹੈ। ਸੱਤ ਦਿਨ ਹੋ ਗਏ ਤੈਨੂੰ ਘਰ ਬੈਠੇ ਨੂੰ। ਛੱਡ ਤਾਂ ਨਹੀਂ ਦਿੱਤਾ ਹੈਗਾ।
ਇਹ ਯਾਰ ਇਹ ਸ਼ਾਹੀ ਨੌਕਰੀ ਆ ਆਪਣੀ
ਸ਼ਾਹੀ ਨੌਕਰੀ ਨਹੀਂ ਸੱਚ ਦੱਸ ਦੇ। ਕਿਤੇ ਕੱਢ ਤਾਂ ਨੀ ਦਿੱਤਾ ਉੱਥੇ ਤੇ
ਇਹ ਸ਼ਾਹੀ ਨੌਕਰੀ ਆ ਬਾਈ ਛੁੱਟੀਆਂ ਚੱਲਦੀਆਂ ਪਈਆਂ
ਜੱਟ ਇਹਨੂੰ 8 ਦਿਨ ਹੋ ਗਏ ਘਰ ਬੈਠੇ ਨੂੰ।
ਹਾਂ ਹਾਂ ਉਹ ਛੁੱਟੀਆਂ ਲੱਗੀਆਂ ਹੋਈਆਂ ਨੇ
ਛੁੱਟੀਆਂ ਕਾਹਦੀਆਂ ਲਈਏ ਵੀ ਇਹ?
ਬੜੇ ਦਿਨਾਂ ਦੀ ਹੈ ਗਰਮੀ ਬਹੁਤ ਹੈ।
ਲਓ ਜੀ ਬਾਈ ਜਿੱਕਣ ਆਏ ਤੇ ਉੱਕਣਾ ਹੀ ਚੱਲੇ। ਹਾਂ ਕਿੰਨੀਆਂ ਜਾਮਣਾਂ ਖਾ ਲੀਆਂ ਬਹੁਤ ਖਾ ਲੀਆਂ ਨਹੀਂ ਮੈਂ ਕਿੰਨੀਆਂ ਖਾ ਲੀਆਂ
ਮੈਂ ਤਾਂ ਝੋਲਾ ਭਰ ਲੈ ਚੱਲਿਆ
ਬਾਈ ਕਿਹੜਾ ਭਾਵ ਕਹਿੰਦੇ ਉਹੀ ਕੰਮ ਹੋਇਆ ਖਾਲੀ ਆਈ ਖਾਲੀ ਚੱਲੇ।
ਹੋਰ
ਨਹੀਂ ਮੈਂ ਜਿੱਕਣਾ ਕਹਿੰਦੇ ਵੀ ਨੰਗੇ ਆਏ ਨੰਗੇ ਹੀ ਜਾਣਾ ਹੈ।
ਹੋਰ ਹੋਰ
ਉਹ ਕੰਮ ਹੋ ਗਿਆ ਸਾਡੇ ਕੋਲ ਤਾਂ।
ਉਸ ਤਾਂ ਮਾਮੇ ਸਪੈਸ਼ਲ ਤੈਨੂੰ ਲੈ ਕੇ ਆਏ
ਨਹੀਂ ਮੈਂ ਹੁਣ ਸ਼- ਸ਼ਾਮ ਦੀ ਹੋ ਗਈ।
ਬਾਬਾ ਜੀ ਲੈ ਚਲੋ ਮੈਂ ਤਾਂ ਕੰਡ ਲੜਦੀ ਬਹੁਤ ਪਿੱਤ ਜੀ।
ਨਹੀਂ ਨਹੀਂ ਮੈਂ ਹੁਣ ਸ਼ਾਮ ਦੀ ਗੇੜੀ ਬਣ ਗਈ ਆਪਣੀ।
ਸ਼ਾਮ ਦਾ ਵੀ ਪੱਕਾ ਪਤਾ ਨਹੀਂ ਕਿੱਧਰ ਫਿਰਦੇ ਹੁਣ ਹੋਰ ਟਾਈਮ ਦਾ ਹੁਣ ਆਏ ਕਿ ਕੰਮ
ਹਾਂ ਕੋਈ ਟਾਈਮ ਨਹੀਂ ਹੈਗਾ। ਹਾਂ ਮਨੇ ਮੋਟਰਸਾਈਕਲ ਠੀਕ ਚੱਲਦਾ।
ਮੋਟਰਸਾਈਕਲ ਦਾ ਬੰਗ ਬੰਦ
ਹਾਂ ਬਾਏਂ ਦੇਖ ਲਈ ਪਿੱਛੇ ਨੂੰ ਨਾ ਮੋੜਦੀ ਜੱਟ ਕੇ ਇੱਥੇ ਤੇ।
ਆ ਮੇਰੀ ਇੱਕ ਗੱਲ ਸੁਣ ਬਚਾ ਲਿਓ ਮੂਹਰੇ ਗੱਡੀ
ਕਾਹਦੇ ਜਾਨ ਪਿਆਰੀ ਹੈ?
ਹੋਰ ਆਪਾਂ ਬਹੁਤ ਟਾਈਮ ਦੇਖਣਾ
ਹਾਲ ਤਾਂ ਉਮਰ ਬਹੁਤ ਪਈ ਨਹੀਂ ਮੈਂ ਨਹੀਂ ਮੈਂ ਕਿੰਨੀ ਵਾਰ ਥਾਈਲੈਂਡ ਜਾਣਾ ਹਲੇ?
ਆ ਜਾ
ਕੋਈ ਪਤਾ ਨਹੀਂ ਯਾਰ ਬਾਈ
ਆ ਜਾ ਤਾਂ ਮਾਮੇ ਕਿ ਮੇਰਾ ਵਿਆਹ ਦੇਖਣਾ ਤਾਂ
ਇਹ ਦੋ ਵਾਰ ਜਾਇਆ ਕਿ ਤਿੰਨ ਵਾਰ?
ਚਾਰ ਬਿੱਲ ਪੰਜ ਬਿੱਲ
ਬੱਲੇ ਬੱਲੇ ਮੈਂ ਪੰਜ ਵਾਰ ਜਾਇਆ ਭਾਣ ਦੇ ਤੇਰਾ ਮਾਮਾ ਥਾਈਲੈਂਡ
ਹੈ ਮਾਮੇ? ਆ ਜਾ ਤਾਂ ਕਿ ਮੇਰਾ ਵਿਆਹ ਦੇਖਣਾ ਹੈ।
ਵਿਆਹ ਤਾਂ ਚੱਲ ਤੂੰ ਕਰਾ।
ਚੱਲ ਘਰ ਜਿਹੜਾ ਦੇਖਣਾ ਹੁਣ
ਮਾਮੇ ਇੱਕ ਵਾਰ ਮੈਨੂੰ ਤਾਂ ਘੁਮਾ ਦੇ ਪੰਜ ਵਾਰ ਜਾਇਆ ਨਹੀਂ ਮੈਂ ਘੁਮਾ ਦੇ ਇਹਨੂੰ ਨਹੀਂ ਮੈਂ ਕਿ ਲੋਟ ਲਾ ਦੇ।
ਬਾਈ ਗੱਲ ਸੁਣ ਪੈਸੇ ਤੂੰ ਲਾ ਲੈ।
ਹਾਂ
ਘੁਮਾ ਮੈਂ ਦਿੰਦਾ
ਘੁਮਾ ਮੈਂ ਦਊਂਗਾ। ਨਹੀਂ ਮੈਂ ਹੁਣ ਤਾਂ ਭੇਤ ਆ ਉੱਥੇ ਗਲੀ ਗਲੀ ਦਾ।
ਹੋਰ।
ਇੰਨਾ ਭੇਤ ਪੈ ਗਿਆ ਬਾਈ ਪੁੱਛੋ ਨਾ ਨਹੀਂ ਮੈਂ ਕਿ ਹੁਣ ਤਾਂ।
ਜਿਹੜੇ ਇੱਕ ਵਾਰੀ ਦਿਮਾਗ 'ਚ ਉਹ ਕਰ ਲਈ ਨਾ ਨੋਟ।
ਹਾਂ ਹਾਂ
ਛੱਪ ਗਿਆ।
ਬਾ ਉਹਦਾ ਭੁੱਲਦਾ ਹੁਣ ਭੁੱਲਦਾ ਨਹੀਂ ਹੈਗੇ
ਨਹੀਂ ਮੈਂ ਇੱਕ ਵਾਰ ਨਹੀਂ ਮੈਂ ਇੱਕ ਵਾਰ ਉਹਨੇ ਅਸੀਂ ਇੱਕ ਵਾਰ ਖੋ ਗਏ ਤੇ ਅਸੀਂ ਇੱਕ ਬਿਲਡਿੰਗ ਉੱਚੀ ਉਹਦੀ ਨਿਸ਼ਾਨੀ ਰੱਖ ਲਈ।
ਉਹਦੀ ਹਾਂ ਹੁਣ ਵੀ ਹੈਗੀ ਮੇਰੇ ਕੋਲ ਉਹ ਵੀ ਹੈਗੀ ਆ
ਬ ਹਾਂ? ਬ ਉਹ ਨਿਸ਼ਾਨੀ ਦੇਖ ਦੇਖ ਕੇ ਜਾਈਗੀ ਵੀ ਉੱਥੇ ਜਾਣਾ ਹੈ। ਤੁਰ ਕੇ ਘੁੰਮ ਲਿਆ ਨਹੀਂ ਮੈਂ ਭੇਤ ਪੈ ਗਿਆ ਤਾਂ।
ਹੋਰ।